ਤੇਰਾਂ ਲੱਖ ਦਾ ਲੋਨ ਸੀਗਾ ਜੀ, ਉਹਦੇ ਉਹ ਸੱਤ ਲੱਖ ਅੱਸੀ ਹਜ਼ਾਰ ਭਰ ਚੁੱਕੇ ਆ। ਉਸ ਤੋਂ ਬਾਅਦ ਜੀ ਘਰ ਵਾਲੇ ਨੇ ਹੋਰ ਵਿਆਹ ਕਰਾ ਲਿਆ। ਜਿੰਨਾ ਟਾਈਮ ਤਾਂ ਉਹ ਚੰਗੇ ਰਹੇ, ਚੱਲੀ ਗਏ ਹੈਗੇ, ਸਾਡਾ ਵੀ ਧਿਆਨ ਰੱਖਿਆ, ਘਰ ਦੀਆਂ ਕਿਸ਼ਤਾਂ ਵੀ ਤਾਰਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਘਰ ਦਾ ਖਿਆਲ ਵੀ ਛੱਡਤਾ ਤੇ ਕਿਸ਼ਤਾਂ ਵੀ ਨਹੀਂ ਤਾਰੀਆਂ ਗਈਆਂ। ਸਾਨੂੰ ਹੁਣ ਉਦੋਂ ਪਤਾ ਚੱਲਿਆ ਜਦੋਂ ਬੈਂਕ ਵਾਲੇ ਘਰ ਆਉਣ ਲੱਗ ਗਏ, ਉਦੋਂ ਹੀ ਪਤਾ ਚੱਲਿਆ ਵੀ ਉਹਨੇ ਜਨਾਨੀ ਰੱਖ ਲਈ, ਵੀ ਸਾਰਾ ਖਰਚਾ ਉਹਨਾਂ ਨੂੰ ਦੇਣ ਲੱਗ ਗਏ, ਸਾਨੂੰ ਖਰਚਾ ਕੋਈ ਨਹੀਂ ਦਿੱਤਾ ਹੈਗਾ ਗਾ। ਜਦੋਂ ਗਲਤ ਚੱਕਰਾਂ 'ਚ ਪੈ ਗਏ, ਉਸ ਤੋਂ ਬਾਅਦ ਉਹ ਬੰਦੇ ਨੇ ਸਾਨੂੰ ਇੱਕ ਦਸ ਰੁਪਈਏ ਵੀ ਘਰੇ ਨਹੀਂ ਦਿੱਤੇ ਹੈਗੇ ਗੇ, ਵੀ ਸਾਨੂੰ ਤਾਂ ਛੱਡ ਹੀ ਦਿੱਤਾ ਉਹਨਾਂ ਨੇ ਜੀ।
ਵੇਖੋ, ਮਾਵਾਂ ਨੂੰ ਦਰਦ ਹੁੰਦਾ ਹੈ। ਉਹ ਵੀਰ ਨੇ ਜਮਾਂ ਨਹੀਂ ਸੋਚਿਆ। ਇਹ ਦੋ ਬੱਚੇ ਆ, ਇੱਧਰ ਇੱਕ ਬੇਟਾ ਬੈਠਾ, ਇੱਕ ਬੇਟਾ ਇੱਧਰ ਬੈਠਾ। ਉਸਨੇ ਕਿਸੇ ਔਰਤ ਨਾਲ ਸੰਬੰਧ ਬਣਾ ਲਏ ਆਪਦੇ। ਇਹ ਪਰਿਵਾਰ ਨੇ ਹੋਮ ਲੋਨ ਲਿਆ ਸੀ ਘਰ ਪਾਉਣ ਖਾਤਰ। ਇਹਨਾਂ ਨੂੰ ਕੀ ਪਤਾ ਸੀ ਵੀ ਇਹਨਾਂ ਦੇ ਨਾਲ ਆਹ ਇੱਕ ਭਾਣਾ ਵਾਪਰ ਜੂਗਾ। ਉਹ ਜਿਹੜੀਆਂ ਕਿਸ਼ਤਾਂ ਟੁੱਟ ਗਈਆਂ ਸਾਰੀਆਂ, ਕਿਸ਼ਤ ਹੁਣ ਭਰੀ ਨਹੀਂ ਜਾਂਦੀ।
ਚਾਰ ਸਾਲ ਕਿਸ਼ਤਾਂ ਭਰਦਾ ਰਿਹਾ, ਵਧੀਆ ਕਿਸ਼ਤਾਂ ਭਰੀਆਂ ਇਹਨੇ। ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਦੋਂ ਕਿਸ਼ਤਾਂ ਭਰ ਦਿੰਦਾ ਸੀ, ਕਦੋਂ ਸਾਨੂੰ ਖਰਚਾ ਦੇ ਦਿੰਦਾ ਸੀ। ਜਦੋਂ ਤੋਂ ਇਹ ਬਸ ਰਿਲੇਸ਼ਨ ਬਣ ਗਏ ਇਹਦੇ ਤੇ ਉਦੋਂ ਤੋਂ ਸਾਨੂੰ ਖਰਚਾ ਦੇਣੋਂ ਵੀ ਹਟ ਗਿਆ ਤੇ ਬੱਚਿਆਂ ਦਾ ਖਿਆਲ ਰੱਖਣੋਂ ਵੀ ਹਟ ਗਿਆ। ਅੱਜ ਤੇ ਅੱਜ ਤੀ ਚੌਥਾ ਮਹੀਨਾ ਚੱਲੂਗਾ ਕੱਲ੍ਹ ਨੂੰ, ਉਹਨੂੰ ਤਿੰਨ ਮਹੀਨੇ ਹੋ ਗਏ ਗਏ ਨੂੰ।
ਕਦੇ ਉਹਨੂੰ ਬਹਾ ਕੇ ਸਮਝਾਇਆ ਨਹੀਂ ਵੀ ਪੁੱਤ ਵੇਖੋ, ਇਹ ਇਹ ਦੋ ਬੱਚੇ ਰੁੱਲ ਜਾਣਗੇ, ਇਹ ਭੈਣ ਆ ਸਾਡੀ, ਇਹ ਰੁੱਲ ਜੂ, ਕੀ ਬਣੂ ਪਰਿਵਾਰ ਦਾ ਪਿੱਛੇ? ਐਡਾ ਮਕਾਨ ਵੱਢ ਲਿਆ ਤੂੰ।
ਜੇ ਤਾਂ ਮੇਰਾ ਕੋਈ ਮੇਰਾ ਭਰਾ ਭੈਣ ਭਾਈ ਹੋਇਆ ਕੋਈ ਆ ਕੇ ਖੋਲ ਦੂ, ਜੇ ਨਹੀਂ ਮੈਂ ਅੰਦਰ ਹੀ ਸਾਹ ਦੇਣੇ ਨੇ ਇਸੇ ਜਗ੍ਹਾ ਤੇ। ਦਸ ਲੱਖ ਦਾ ਲੋਨ ਲਿਆ ਸੀ ਵੀਰ ਜੀ ਪਹਿਲਾਂ, ਦਸ ਲੱਖ ਦਾ ਲੈ ਕੇ ਉਦੋਂ ਬਾਅਦ ਤਿੰਨ ਲੱਖ ਦਾ ਉਹਨਾਂ ਨੇ ਫੇਰ ਦਿੱਤਾ। ਉਹਨਾਂ ਨੇ ਜਾਇਦਾਦ ਵੇਖੀ ਕੋਈ, ਉਹਨਾਂ ਨੇ ਕੋਈ ਇਹ ਸਰਕਾਰੀ ਮੁਲਾਜ਼ਮ ਵੇਖਿਆ ਕੋਈ, ਕੀ ਪ੍ਰਾਪਰਟੀ ਦੇਖੀ ਇਹਦੀ ਇਹਨਾਂ ਨੇ? ਆਮ ਆਪਾਂ ਲੋਨ ਲੈਂਦੇ ਆ ਤੀਹ ਚਾਲੀ ਦਾ, ਉਹ ਪਹਿਲਾਂ ਸਾਰਾ ਭਰਾਉਂਦੇ ਆ, ਫੇਰ ਲੋਨ ਹੋਰ ਦਿੰਦੇ ਆ। ਤੇ ਇਹਨਾਂ ਨੇ ਦਵਾ ਦਵ ਚੱਕ ਕੇ ਤਿੰਨ ਲੱਖ ਦਾ ਮੇਰੇ ਛੇ ਮਰਲਿਆਂ ਤੇ ਦੇਤਾ ਫੇਰ।
ਵੀ ਤੇਰਾਂ ਲੱਖ ਇਕੱਠਾ ਭਰੋ ਤੁਸੀਂ ਹੁਣ, ਤੇ ਤੇਰਾਂ ਲੱਖ ਹੁਣ ਮੈਂ ਵੀਰ ਜੀ ਕਿਹਦੇ ਸਿਰ ਤੇ ਭਰ ਸਕਦੀ? ਬੱਚੇ ਮੇਰੇ ਛੋਟੇ ਆ, ਕਮ- ਮੈਨੂੰ ਸਹਾਰਾ ਕੋਈ ਹੈ ਨਹੀਂਗਾ ਵੀ ਮੈਂ ਤੇਰਾਂ ਲੱਖ ਕਿੱਥੋਂ ਇੱਕ ਮੁੱਠੀ ਉਹਨਾਂ ਨੂੰ ਇਕੱਠਾ ਕਰਕੇ ਦੇ ਸਕਦੀ ਹਾਂ।
ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਇਹਨਾਂ ਦੇ ਜਦੋਂ ਆਪਾਂ ਲੋਨ ਲੈ ਲੈਂਦੇ ਹਾਂ, ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ, ਵੀ ਉਹ ਤੋਂ ਖਹਿੜਾ ਛਡਾਉਣਾ ਬਹੁਤ ਔਖਾ ਹੋ ਜਾਂਦਾ। ਇਹ ਵਿਆਜ ਤੇ ਵਿਆਜ ਲਾ ਕੇ ਉਨਾ ਹੀ ਫੇਰ ਬਣਾ ਦਿੰਦੇ ਆ। ਇਹਨਾਂ ਨੇ ਬਾਰਾਂ ਬਾਨਵੇਂ ਫੇਰ ਬਣਾਤਾ, ਬਾਰਾਂ ਲੱਖ ਬਾਨਵੇਂ ਹਜ਼ਾਰ ਫੇਰ ਨੋਟਿਸ ਕੱਢੀ ਬੈਠੇ ਹੈਗੇ। ਇੱਥੇ ਵੈਸੇ ਤਾਂ ਮਾਫੀਆਂ ਜਿਹੜੀਆਂ, ਚਾਹੇ ਸੈਂਟਰ ਸਰਕਾਰ ਦੀ ਗੱਲ ਕਰ ਲਈਏ ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਇਹਨਾਂ ਦੇ ਆਪ ਤਾਂ ਵੱਡੀਆਂ ਵੱਡੀਆਂ ਇੰਡਸਟਰੀਆਂ ਲਾਈਆਂ ਹੁੰਦੀਆਂ ਗੀਆਂ, ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਇਹ ਮਾਫੀਆਂ ਵੀ ਦਿੰਦੇ ਹੈਗੇ। ਉਹਨਾਂ ਦੇ ਮੰਨ ਕੇ ਚਲੋ ਪੰਦਰਾਂ ਪੰਦਰਾਂ ਕਰੋੜ ਰੁਪਈਆ ਇਹ ਮਾਫ ਕਰ ਦਿੰਦੇ ਹੈਗੇ, ਮਾਫੀਆਂ ਆ ਜਾਂਦੀਆਂ ਗੀਆਂ। ਇਹਨਾਂ ਨੂੰ ਮਜਬੂਰ ਕਰ ਰਹੇ ਹੈਗੇ, ਇਹਨਾਂ ਦੇ ਬੱਚਿਆਂ ਨੂੰ ਇੱਥੋਂ ਘਰੋਂ ਬੇਘਰ ਕਰਨ ਲਈ ਆ ਬਾਰ ਦੇ ਵਿੱਚ ਨੋਟਿਸ ਲਾ ਚੁੱਕਿਆ। ਇਹ ਕਹਿ ਚੁੱਕਿਆ ਇੱਥੋਂ ਦਾ ਪ੍ਰਸ਼ਾਸਨ ਆ ਕੇ, ਬੈਂਕ ਮੁਲਾਜ਼ਮ, ਪੁਲਿਸ ਮੁਲਾਜ਼ਮ, ਕਿ ਆਪਦੇ ਸਮਾਨ ਆ ਇੱਥੇ ਜਿਹੜਾ ਟਿੰਡ ਫੋੜੀ ਆ ਤੁਸੀਂ ਚੱਕੋ, ਇੱਥੋਂ ਜਾਓ, ਇਹ ਘਰ ਹੁਣ ਸਾਡਾ ਹੋ ਚੁੱਕਿਆ ਗਾ।
ਵੀਹ ਸਾਲ ਵਾਸਤੇ ਤੁਸੀਂ ਲੋਨ ਦਿੱਤਾ ਹੈ ਤੇ ਤੁਸੀਂ ਅੱਠਵੇਂ ਸਾਲ ਦੇ ਵਿੱਚ ਜਿਹੜੀ ਘਰ ਦੀ ਕੁਰਕੀ ਕਰਨ ਆ ਗਏ, ਇਹ ਕਿਹੜਾ ਰੂਲ ਅਸੂਲ ਹੈ? ਇਹ ਜਿਹੜਾ ਹੈਗਾ ਸਰਾਸਰ ਧੱਕਾ ਹੈ।
ਇੱਕ ਪਰਿਵਾਰ ਨੇ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਇੱਕ ਆਈ ਸੀ ਆਈ ਬੈਂਕ ਤੋਂ ਲੋਨ ਲਿਆ ਸੀ। ਲੋਨ ਲਿਆ ਸੀ, ਹੋਮ ਲੋਨ ਜਿਹਨੂੰ ਕਹਿੰਦੇ ਆ, ਘਰ ਪਾਉਣ ਖਾਤਰ ਲੋਨ ਲਿਆ ਸੀ। ਤੇ ਉਹ ਲੋਨ ਪਰਿਵਾਰ ਨੇ ਕੁਝ ਕਿਸ਼ਤਾਂ ਭਰਤੀਆਂ, ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਸੱਤ ਅੱਠ ਲੱਖ ਰੁਪਈਆ ਜਿਹੜਾ ਉਹਨਾਂ ਨੇ ਭਰਤਾ, ਬਾਕੀ ਬਕਾਇਆ ਰਹਿ ਗਿਆ ਸੀ। ਪਰਿਵਾਰ ਦੇ ਵਿੱਚ ਡਿਸਪਿਊਟ ਪੈ ਗਿਆ, ਪਰਿਵਾਰ ਤੋਂ ਕਿਸ਼ਤਾਂ ਨਾ ਭਰੀਆਂ ਗਈਆਂ, ਜਿਹੜੇ ਬੈਂਕ ਨੇ ਉਹਨਾਂ ਦਾ ਜਾਣੀ ਕਿ ਨਿਲਾਮੀ ਦੇ ਨੋਟਿਸ ਕੱਢ ਦਿੱਤੇ। ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਉਹਨਾਂ ਦੇ ਹੱਕ ਵਿੱਚ ਉਤਰੀ ਹੈ ਕਿ ਜਿਹੜਾ ਇਹ ਨੋਟਿਸ ਕੱਢਿਆ ਇਹਨਾਂ ਨੂੰ ਜਿਹੜਾ ਨਿਲਾਮੀ ਦੇ ਵੀ ਨਿਲਾਮੀ ਕੀਤੀ ਜਾਊ ਬੈਂਕ ਵੱਲੋਂ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਕਹਿੰਦੀ ਅਸੀਂ ਨਹੀਂ ਹੋਣ ਦੇਵਾਂਗੇ। ਉਹ ਵੀ ਬਾਰ ਦੇ ਵਿੱਚ ਬੈਠੇ ਨੇ ਤੇ ਪਰਿਵਾਰ ਵੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕੀ ਕਹਾਣੀ ਹੈ ਪੂਰੀ। ਭੈਣੇ, ਜਿਹੜਾ ਲੋਨ ਲਿਆ ਸੀ, ਲੋਨ ਅੱਜ ਤੋਂ ਕਿੰਨੇ ਸਾਲ ਪਹਿਲਾਂ ਲਿਆ ਸੀ?
ਪੰਜ ਛੇ ਸਾਲ ਹੋ ਗਏ ਜੀ ਮਕਾਨ ਬਣਾਏ ਨੂੰ ਜੀ।
ਪੰਜ ਛੇ ਸਾਲ।
ਹਾਂਜੀ।
ਤੇ ਇਹ ਕਿੰਨਾ ਲੋਨ ਲਿਆ ਸੀ ਤੁਸੀਂ, ਕਿੰਨੇ ਕਿੰਨੇ ਲੱਖ ਦਾ ਲੋਨ ਸੀ?
ਤੇਰਾਂ ਲੱਖ ਦਾ ਲੋਨ ਸੀਗਾ ਜੀ।
ਤੇਰਾਂ ਲੱਖ ਦਾ।
ਹਾਂਜੀ ਵੀਰੇ।
ਹੂੰ
ਉਹਦੇ ਉਹ ਸੱਤ ਲੱਖ ਅੱਸੀ ਹਜ਼ਾਰ ਭਰ ਚੁੱਕੇ ਆ ਜੀ।
ਹੂੰ
ਉਸ ਤੋਂ ਬਾਅਦ ਜੀ ਘਰ ਵਾਲੇ ਨੇ ਹੋਰ ਵਿਆਹ ਕਰਾ ਲਿਆ। ਜਿੰਨਾ ਟਾਈਮ ਤਾਂ ਉਹ ਚੰਗੇ ਰਹੇ, ਚੱਲੀ ਗਏ ਹੈਗੇ, ਸਾਡਾ ਵੀ ਧਿਆਨ ਰੱਖਿਆ, ਘਰ ਦੀਆਂ ਕਿਸ਼ਤਾਂ ਵੀ ਤਾਰਦੇ ਰਹੇ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਘਰ ਦਾ ਖਿਆਲ ਵੀ ਛੱਡਤਾ ਅਤੇ ਕਿਸ਼ਤਾਂ ਵੀ ਨਹੀਂ ਤਾਰੀਆਂ ਗਈਆਂ।
ਹੂੰ
ਉਸ ਤੋਂ ਬਾਅਦ ਹੁਣ ਮੈਂ ਕੰਮ ਕਰਕੇ ਬੱਚੇ ਪਾਲ ਸਕਦੀ ਸੀਗੀ, ਬੱਚੇ ਮਸਾਂ ਪਾਲੇ ਆ ਅਤੇ ਕਿਸ਼ਤ ਉਹਨਾਂ ਦੀ ਮੇਰੇ ਤੋਂ ਨਹੀਂ ਤਾਰੀ ਗਈ ਗੀ।
ਹੂੰ ਕਿਸ਼ਤ ਕਿੰਨੀ ਹੁੰਦੀ ਸੀ ਪਤਾ ਕੁਛ?
ਸਤਾਰਾਂ ਹਜ਼ਾਰ ਕਿਸ਼ਤ ਹੁੰਦੀ ਸੀ ਜੀ।
ਸਤਾਰਾਂ ਹਜ਼ਾਰ ਕਿਸ਼ਤ ਹੁੰਦੀ ਸੀ।
ਹਾਂਜੀ, ਸਤਾਰਾਂ ਹਜ਼ਾਰ ਮਹੀਨੇ ਦੀ ਕਿਸ਼ਤ ਹੁੰਦੀ ਸੀਗੀ।
ਹੂੰ ਇਹ ਜਿਹੜੀ ਤੁਸੀਂ ਕਹਿੰਦੇ ਆ ਕਿਸੇ ਹੋਰ ਜਨਾਨੀ ਦੇ ਨਾਲ ਉਹਨਾਂ ਦੇ ਰਿਲੇਸ਼ਨ ਬਣ ਗਏ, ਉਹ ਪਤਾ ਉਹ ਕਿੱਥੋਂ ਦੀ ਆ?
ਉਹ ਜੈਤੋ ਦੇ ਰਹਿਣ ਵਾਲੀ ਹੈ ਜੀ, ਬਿਆਨ ਕਰਵਾਏ ਉਹਨਾਂ ਨੇ ਜੀ।
ਹੂੰ ਬਿਆਨ ਕਰਾ ਲਿਓ ਉਹਨਾਂ ਨਾਲ ਜੀ। ਉਹ ਕੁਝ ਪਤਾ ਲੱਗਿਆ ਵੀ ਰਿਲੇਸ਼ਨ 'ਚ ਕਿਸ ਤਰ੍ਹਾਂ ਆਏ, ਜਾਂ ਇੱਕ ਥਾਂ ਕਈ ਵਾਰ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਹੁੰਦੇ ਦੋ ਪਰਿਵਾਰ, ਉੱਥੇ ਉਹਨਾਂ ਦੇ ਸੰਬੰਧ ਬਣ ਜਾਂਦੇ ਆ, ਉਹ ਕਿਸ ਤਰ੍ਹਾਂ ਉਹਨਾਂ ਦਾ ਮੇਲ ਮਿਲਾਪ ਹੋਇਆ?
ਸਾਨੂੰ ਤਾਂ ਜੀ ਉਦੋਂ ਪਤਾ ਲੱਗਿਆ ਜਦੋਂ ਬੈਂਕ ਵਾਲੇ ਘਰੇ ਆਉਣ ਲੱਗ ਗਏ। ਉਸ ਤੋਂ ਪਹਿਲਾਂ ਤਾਂ ਨਹੀਂ ਪਤਾ ਸੀਗਾ ਵੀ ਕਿੱਥੇ ਰਹਿੰਦੇ ਆ, ਜਾਂ ਪਹਿਲਾਂ ਸ਼ੈਲਰ 'ਚ ਕੰਮ ਕਰਦੇ ਸੀਗੇ।
ਹੂੰ
ਸਾਨੂੰ ਕਹਿ ਦਿੰਦੇ ਸੀਗੇ ਵੀ ਉੱਥੇ ਟਾਈਮ ਨਹੀਂ ਆਉਣ ਦਾ, ਆਇਆ ਨਹੀਂ ਜਾਂਦਾ ਹੈਗਾ।
ਹੂੰ
ਅਸੀਂ ਕਹਿ ਦਿੰਦੇ ਸੀਗੇ ਚੱਲ ਵੀ ਦੂਰ ਕੰਮ ਕਰਦੇ, ਨਹੀਂ ਆਇਆ ਜਾਂਦਾ।
ਹੂੰ
ਅਤੇ ਉਹ ਕਿਤੇ ਬਾਹਰ ਦੀ ਬਾਹਰ ਹੀ ਗੱਲ ਹੋ ਗਈ ਜੀ। ਸਾਨੂੰ ਹੁਣ ਉਦੋਂ ਪਤਾ ਚੱਲਿਆ ਜਦੋਂ ਬੈਂਕ ਵਾਲੇ ਘਰ ਆਉਣ ਲੱਗ ਗਏ, ਉਦੋਂ ਹੀ ਪਤਾ ਚੱਲਿਆ ਵੀ ਉਹਨੇ ਜਨਾਨੀ ਰੱਖ ਲਈ, ਵੀ ਸਾਰਾ ਖਰਚਾ ਉਹਨਾਂ ਨੂੰ ਦੇਣ ਲੱਗ ਗਏ, ਸਾਨੂੰ ਖਰਚਾ ਕੋਈ ਨਹੀਂ ਦਿੱਤਾ ਹੈਗਾ ਗਾ।
ਹੂੰ ਹੂੰ
ਉਸ ਬੰਦੇ ਨੇ ਜਦੋਂ ਗਲਤ ਚੱਕਰਾਂ 'ਚ ਪੈ ਗਏ, ਉਸ ਤੋਂ ਬਾਅਦ ਉਹ ਬੰਦੇ ਨੇ ਸਾਨੂੰ ਇੱਕ ਦਸ ਰੁਪਈਏ ਵੀ ਘਰੇ ਨਹੀਂ ਦਿੱਤੇ ਹੈਗੇ ਗੇ।
ਹੂੰ ਹੂੰ
ਕਿਸ਼ਤਾਂ ਜਿੰਨੇ ਪੈਸੇ ਹੁੰਦੇ ਸਾਰੇ ਉਹ ਜਨਾਨੀ ਨੂੰ ਦੇ ਦਿੰਦੇ ਸੀ, ਤਾਂ ਕਰਕੇ ਕਿਸ਼ਤਾਂ ਟੁੱਟ ਗਈਆਂ।
ਹੂੰ
ਤਾਂ ਕਰਕੇ ਫਿਰ ਹੁਣ ਘਰੋਂ ਚਲੇ ਗਏ ਉਹ, ਵੀ ਸਾਨੂੰ ਤਾਂ ਛੱਡ ਹੀ ਦਿੱਤਾ ਉਹਨਾਂ ਨੇ ਜੀ।
ਹੂੰ ਹੂੰ ਹੁਣ ਕੁਝ ਪਤਾ ਲੱਗਿਆ ਵੀ ਉਹ ਕਿੱਥੇ ਰਹਿੰਦਾ?
ਹੁਣ ਕੇਰਾਂ ਜੀ ਉਹ ਜਨਾਨੀ ਨੇ ਕਹਿੰਦੇ ਹੈਗੇ ਵੀ ਬਾਹਰ ਤੋਰਤਾ, ਵੀ ਡਬਈ ਗਿਆ ਗਾ। ਉੱਥੇ ਹੁਣ ਸਾਨੂੰ ਨਾ ਕਦੇ ਉਹਨਾਂ ਨੇ ਫੋਨ ਲਾਇਆ ਅਤੇ ਵੀ ਨਾ ਕਦੇ ਪੁੱਛ ਪੜਤਾਲ ਕਰੀ ਆ ਵੀ ਕੀ ਬਣੀ ਜਾਂਦਾ, ਕੀ ਨਹੀਂ ਬਣਦਾ ਗਾ।
ਹੂੰ ਹੂੰ ਅੱਜ ਕਿੰਨਾ ਟਾਈਮ ਹੋ ਗਿਆ ਜਿਹਨਾਂ ਨੂੰ ਘਰੋਂ ਗਿਆ ਨੂੰ?
ਤਿੰਨ ਚਾਰ ਮਹੀਨੇ ਹੋ ਗਏ ਜੀ, ਚਾਰ ਮਹੀਨੇ ਹੋ ਗਏ ਜੀ ਗਏ ਨੂੰ।
ਤਿੰਨ ਚਾਰ ਮਹੀਨੇ ਗਏ ਆ। ਜਦੋਂ ਘਰੋਂ ਪਰਿਵਾਰ ਦਾ ਜੀ ਕੋਈ ਚਲਾ ਜਾਂਦਾ, ਉਹਦੀ ਆਪਾਂ ਥਾਣੇ ਦਰਖਾਸਤ ਦਿੰਦੇ ਆ ਵੀ ਸਾਡਾ ਬੰਦਾ ਕਿੱਧਰ ਗਿਆ, ਲੱਭਣ ਦੀ ਕੋਸ਼ਿਸ਼ ਕਰਦੇ ਆ, ਭਾਲਣ ਦੀ ਕੋਸ਼ਿਸ਼ ਕਰਦੇ ਆ, ਉਹਨੂੰ ਲੱਭਿਆ ਕਰਿਆ ਕੁਛ, ਦਰਖਾਸਤ ਦਿੱਤੀ ਉੱਤੇ?
ਨਹੀਂ, ਦਰਖਾਸਤ ਜੀ ਕੌਣ ਦਿੰਦੇ, ਨਿੱਕੇ ਨਿੱਕੇ ਬੱਚੇ ਸੀਗੇ ਜੀ ਤੇ ਮੈਂ ਬੱਚਿਆਂ ਨੂੰ ਲੈ ਕੇ ਹੁਣ ਵੀ ਕਿਤੇ ਨਹੀਂ ਜਾ ਸਕੀ ਬਸ ਮੈਂ।
ਨਹੀਂ ਨਹੀਂ, ਉਹਨੂੰ ਉਹ ਪਤਾ ਸੀ ਤੁਹਾਨੂੰ ਵੀ ਉਹਦੇ ਕਿਸੇ ਨਾਲ ਰਿਲੇਸ਼ਨ ਹੈ, ਫਿਰ ਤੁਸੀਂ ਤਾਂ ਹੀ ਨਹੀਂ ਦਰਖਾਸਤ ਦਿੱਤੀ?
ਹਾਂਜੀ, ਤਾਂ ਹੀ ਨਹੀਂ ਫਿਰ ਹੁਣ ਸਬਰ ਕਰ ਲਿਆ ਜੀ, ਸਬਰ ਕਰਕੇ ਬਸ ਚੁੱਪ ਕਰਕੇ ਬੈਠ ਗਏ ਜੀ।
ਹੂੰ
ਬੱਚਿਆਂ ਨੂੰ ਕਦੇ ਰੋਟੀ ਦਿੱਤੀ ਜਾਂਦੀ ਸੀ, ਕਦੇ ਵਿਚਾਰੇ ਪੈ ਜਾਂਦੇ ਸੀ ਐਂ।
ਹੂੰ ਜੀ ਮਾਤਾ, ਕੋਈ ਰੋ ਨਾ, ਕੋਈ ਨਹੀਂ। ਵੇਖੋ, ਮਾਵਾਂ ਨੂੰ ਦਰਦ ਹੁੰਦਾ। ਉਹ ਵੀਰ ਨੇ ਜਮਾ ਨਹੀਂ ਸੋਚਿਆ। ਇਹ ਦੋ ਬੱਚੇ ਆ, ਇੱਧਰ ਇੱਕ ਬੇਟਾ ਬੈਠਾ, ਇੱਕ ਬੇਟਾ ਇੱਧਰ ਬੈਠਾ। ਉਸਨੇ ਕਿਸੇ ਔਰਤ ਨਾਲ ਸੰਬੰਧ ਬਣਾ ਲਏ ਆਪਦੇ। ਇਹ ਪਰਿਵਾਰ ਨੇ ਹੋਮ ਲੋਨ ਲਿਆ ਸੀ ਘਰ ਪਾਉਣ ਖਾਤਰ। ਇਹਨਾਂ ਨੂੰ ਕੀ ਪਤਾ ਸੀ ਵੀ ਇਹਨਾਂ ਦੇ ਨਾਲ ਆਹ ਇੱਕ ਭਾਣਾ ਵਾਪਰ ਜਾਊਗਾ। ਉਹ ਜਿਹੜੀਆਂ ਕਿਸ਼ਤਾਂ ਟੁੱਟ ਗਈਆਂ ਸਾਰੀਆਂ, ਕਿਸ਼ਤ ਹੁਣ ਭਰੀ ਨਹੀਂ ਜਾਂਦੀ। ਪਰਿਵਾਰ ਇਹ ਕਹਿ ਰਹੀ ਹੈ ਭੈਣ ਕਿ ਮੈਂ ਤਾਂ ਗੁਜ਼ਾਰਾ ਹੀ ਮਸਾਂ ਕਰਦੀ ਹਾਂ। ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਜਿਹੜੀ ਉਹਦੀ ਸਤਾਰਾਂ ਅਠਾਰਾਂ ਹਜ਼ਾਰ ਸੀ ਭੈਣੇ ਕਿਸ਼ਤ,
ਸਤਾਰਾਂ ਹਜ਼ਾਰ ਸੀ ਵੀਰੇ।
ਸਤਾਰਾਂ ਹਜ਼ਾਰ। ਵੇਖੋ, ਚੰਗੇ ਤੋਂ ਚੰਗੇ ਬੰਦੇ ਤੋਂ ਕਿਸ਼ਤ ਨਹੀਂ ਭਰੀ ਜਾਂਦੀ। ਇਹ ਤਾਂ ਇੱਕ ਗਰੀਬ ਪਰਿਵਾਰ ਹੈ, ਉਹ ਹੁਣ ਛੱਡ ਕੇ ਚਲਾ ਗਿਆ। ਪਰ ਜਿਹੜੀ ਬੈਂਕ ਆ ਆਈ ਸੀ ਆਈ ਆ, ਉਹ ਹੁਣ ਕਹਿੰਦੀ ਆ ਜਾਂ ਤਾਂ ਕੋਠੀ ਖਾਲੀ ਕਰੋ ਜਾਂ ਇਹ ਪੈਸੇ ਭਰੋ। ਉਹਨਾਂ ਨੇ ਨੋਟਿਸ ਕੱਢਿਆ ਹੋਇਆ ਨਿਲਾਮੀ ਦਾ ਵੀ ਨਿਲਾਮੀ ਕਰਕੇ ਅਸੀਂ ਆਦੇ ਪਏ ਪੈਸੇ ਵਸੂਲ ਲਾਂਗੇ। ਹੁਣ ਜਿਹੜੀ ਉਹ ਜਨਾਨੀ ਕੋਲੇ ਰਹਿੰਦਾ ਸੀ, ਦੱਸਣ ਦੇ ਮੁਤਾਬਕ ਭੈਣ ਦੇ ਕਿ ਉਹ ਜਨਾਨੀ ਨੇ ਉਸ ਨੂੰ ਦੁਬਈ ਭੇਜ ਦਿੱਤਾ ਹੋਇਆ ਜਾਂ ਕਿਤੇ ਹੋਰ ਭੇਜ ਦਿੱਤਾ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਪਰ ਪਰਿਵਾਰ ਦੱਸ ਰਿਹਾ। ਪਰਿਵਾਰ ਦੀ ਇੰਨੇ ਕੋਲੇ ਹੁਣ ਪੂੰਜੀ ਨਹੀਂ ਕਿ ਇਹ ਕਿਸ਼ਤ ਭਰ ਸਕੇ। ਮਕਾਨ ਬਹੁਤ ਜ਼ਿਆਦਾ ਵੱਡਾ ਮਕਾਨ ਪਾਇਆ, ਦੋ ਮੰਜ਼ਿਲਾ ਮਕਾਨ ਆ। ਇਸ ਦੇ ਨਾਲ ਕਿੰਨੀਆਂ ਉਮੀਦਾਂ ਜੁੜੀਆਂ ਹੋਣਗੀਆਂ ਪਰਿਵਾਰ ਦੀਆਂ, ਇਸ ਭੈਣ ਦੀਆਂ ਕਿੰਨੀਆਂ ਉਮੀਦਾਂ ਜੁੜੀਆਂ ਹੋਣਗੀਆਂ, ਇਸ ਬੱਚਿਆਂ ਦੀਆਂ ਕਿੰਨੀਆਂ ਉਮੀਦਾਂ ਜੁੜੀਆਂ ਹੋਣਗੀਆਂ, ਜਿਹੜੀਆਂ ਅੱਜ ਮਿੱਟੀ ਦੇ ਵਿੱਚ ਸਾਰੀਆਂ ਮਿਲ ਕੇ ਰਹਿ ਗਈਆਂ। ਪਰ ਉਹ ਕਿਸੇ ਜਨਾਨੀ ਨੂੰ ਲੈ ਕੇ ਚਲਾ ਗਿਆ, ਅੱਜ ਪਰਿਵਾਰ ਰੁਲਦਾ ਫਿਰਦਾ। ਅੱਜ ਇਹਨਾਂ ਦੀ ਬਾਂਹ ਫੜੀ ਆ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਕਿ ਅਸੀਂ ਤੁਹਾਡੇ ਨਾਲ ਆ, ਜਿਹੜੀ ਇਹਦੀ ਕੁਰਕੀ ਹੈ ਅਸੀਂ ਕੁਰਕੀ ਨਹੀਂ ਹੋਣ ਦੇਵਾਂਗੇ, ਚਾਹੇ ਬੈਂਕ ਕੁਛ ਵੀ ਕਰੇ। ਪਰਿਵਾਰ ਹੁਣ ਅੱਗੇ ਕੀ ਕਹਿੰਦੇ, ਮਾਤਾ ਨਾਲ ਵੀ ਗੱਲ ਕਰਦੇ ਹਾਂ। ਪਰਿਵਾਰ ਰੋ ਰਿਹਾ, ਕੁਰਲਾ ਰਿਹਾ। ਮਾਤਾ, ਕਿੰਨੇ ਬੱਚੇ ਸੀ ਤੁਹਾਡੇ?
ਬੱਚੇ ਜੀ ਮੇਰੇ ਚਾਰ ਸੀਗੇ, ਚਾਰ ਸੀ, ਦੋ ਬੇਟੀਆਂ ਦੋ ਬੇਟੇ ਸੀ।
ਚਾਰ ਸੀ। ਹੂੰ ਹੂੰ
ਇਹ ਵੱਡਾ ਸੀਗਾ, ਇਹ ਵੱਡਾ ਸੀਗਾ ਤੇ ਇੱਕ ਛੋਟਾ ਹੈਗਾ, ਉਹਦਾ ਪਿੱਛੇ ਹੈ ਘਰ।
ਹੂੰ
ਮੈਂ ਤਾਂ ਇਹਨਾਂ ਦਾ ਜੀ ਬਣਾ ਕੇ ਦਿੱਤਾ ਸੀਗਾ ਵੀ ਮੈਂ ਕਿਹਾ ਆਪਦਾ ਸੌਖੇ ਸੌਖੇ ਵਸਣਗੇ।
ਹੂੰ ਹੂੰ
ਤੇ ਇਹਨਾਂ ਦੇ ਪਾਪਾ ਜੀ ਦੀ ਡੈਥ ਹੋ ਗਈ ਸੀ ਐਕਸੀਡੈਂਟ ਨਾਲ।
ਹੂੰ
ਤੇ ਉਦੋਂ ਬਾਅਦ ਇੱਕ ਬੇਟੀ ਵਿਆਹੀ ਤੇ ਉਹ ਬੇਟੀ ਵਿਆਹ ਕੇ ਤੇ ਬਸ ਇਹਨੇ ਬਹੁਤ ਸੋਹਣਾ ਵਿਆਹ ਕੀਤਾ ਉਹਦਾ।
ਹੂੰ
ਮੁੜ ਕੇ ਇਹ ਚੱਕਰਾਂ 'ਚ ਵੜ ਗਿਆ ਇਹ।
ਹੂੰ
ਚਾਰ ਸਾਲ ਕਿਸ਼ਤਾਂ ਭਰਦਾ ਰਿਹਾ, ਵਧੀਆ ਕਿਸ਼ਤਾਂ ਭਰੀਆਂ ਇਹਨੇ। ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਦੋਂ ਕਿਸ਼ਤਾਂ ਭਰ ਦਿੰਦਾ ਸੀ, ਕਦੋਂ ਸਾਨੂੰ ਖਰਚਾ ਦੇ ਦਿੰਦਾ ਸੀ।
ਹੂੰ
ਜਦੋਂ ਤੋਂ ਇਹ ਬਸ ਰਿਲੇਸ਼ਨ ਬਣ ਗਏ ਇਹਦੇ ਤੇ ਉਦੋਂ ਤੋਂ ਸਾਨੂੰ ਖਰਚਾ ਦੇਣੋਂ ਵੀ ਹਟ ਗਿਆ ਤੇ ਬੱਚਿਆਂ ਦਾ ਖਿਆਲ ਰੱਖਣੋਂ ਵੀ ਹਟ ਗਿਆ।
ਹੂੰ ਹੂੰ
ਤੇ ਜਦੋਂ ਉਹਨੇ ਕਿਤੇ ਗੇੜਾ ਮਾਰਨਾ ਤੇ ਬਸ ਇੱਥੇ ਖੜਾ ਦੇਣਾ ਮੋਟਰਸਾਈਕਲ ਗਲੀ 'ਚ, ਤੇ ਬਸ ਉਦੋਂ ਵਾਪਸੀ ਮੁੜ ਜਾਂਦਾ ਘਰੇ, ਰਾਤ ਤਾਂ ਕੱਟਦਾ ਹੀ ਨਹੀਂ ਸੀ।
ਹੂੰ ਹੂੰ ਹੂੰ
ਮੁੜ ਕੇ ਫਿਰ ਬਸ ਉਹਨੇ ਬਾਹਰ ਕਿਤੇ ਤੋਰਤਾ। ਫਿਰ ਹੁਣ ਤਿੰਨ ਅੱਜ ਤਿੰਨ ਅੱਜ ਤੀ ਚੌਥਾ ਮਹੀਨਾ ਚੱਲੂਗਾ ਕੱਲ੍ਹ ਨੂੰ, ਉਹਨੂੰ ਤਿੰਨ ਮਹੀਨੇ ਹੋ ਗਏ ਗਏ ਨੂੰ।
ਮਾਤਾ, ਜਦੋਂ ਘਰੇ ਆਉਂਦਾ ਸੀ ਉਹ, ਤੁਸੀਂ ਦੱਸਦੇ ਆ ਵੀ ਮੋਟਰਸਾਈਕਲ ਤੇ ਮੁੜ ਜਾਂਦਾ ਸੀ, ਸ਼ੱਕ ਤਾਂ ਤੁਹਾਨੂੰ ਹੋ ਗਿਆ ਸੀ।
ਉਹਦੀ ਸ਼ੱਕ ਹੋ ਗਿਆ
ਕਦ ਕਦੇ ਉਹਨੂੰ ਬਹਾ ਕੇ ਸਮਝਾਇਆ ਨਹੀਂ ਵੀ ਪੁੱਤ ਵੇਖੋ, ਇਹ ਇਹ ਦੋ ਬੱਚੇ ਰੁੱਲ ਜਾਣਗੇ, ਇਹ ਭੈਣ ਆ ਸਾਡੀ, ਇਹ ਰੁੱਲ ਜੂ, ਕੀ ਬਣੂ ਪਰਿਵਾਰ ਦਾ ਪਿੱਛੇ, ਐਡਾ ਮਕਾਨ ਵੱਢ ਲਿਆ ਤੂੰ?
ਬਹੁਤ। ਮੇਰਾ ਨਾ ਰਾਜੇ ਆ ਸਿਰ ਸੌਂ ਗਿਆ ਸੀ ਮੇਰਾ, ਮੇਰਾ ਸਿਰ ਸੌਂ ਗਿਆ ਸੀ। ਮੈਨੂੰ ਸਮਝਾਉਂਦੀ ਸਮਝਾਉਂਦੀ ਨੂੰ ਮੈਂ ਚੁੰਨੀ ਦੂਰੀ ਕਰ ਕਰਕੇ ਸਿਰ ਨਿੱਘਾ ਕਰਾਂ ਵੀ ਜੇ ਮੇਰਾ ਸਿਰ ਨਿੱਘਾ ਹੋ ਜੇ, ਮੇਰਾ ਟੈਨਸ਼ਨ ਨਾ, ਮੇਰਾ ਸਿਰ ਸੌਂ ਗਿਆ ਸੀ। ਮੈਂ ਤਾਂ ਲੱਤਾਂ ਤੋਂ ਮਾਰੀ ਹਾਂ, ਮੈਂ ਤਾਂ ਇਹਨਾਂ ਨੂੰ ਆਪਦੇ ਘਰਾਂ ਬਾਰਾਂ ਦਾ ਕਰਤਾ ਸੀ ਤੇ ਪਰ ਇਹਨੇ ਮੇਰੇ ਬਾਰੇ ਕੋਈ ਨਹੀਂ ਸੋਚਿਆ, ਕੋਈ ਨਹੀਂ ਸੋਚਿਆ ਮੇਰੇ ਬਾਰੇ।
ਹੂੰ
ਮੈਂ ਤਾਂ ਇਹ ਸੌਖਿਆ ਸੋਚਦੀ ਸੀ, ਮੈਂ ਕਿਹਾ ਮੈਂ ਸੌਖੀ ਹੋ ਗਈ, ਆਪਦੇ ਘਰਾਂ ਬਾਰਾਂ ਦੇ ਹੋ ਗਏ, ਤੇ ਮੈਨੂੰ ਐ ਨਹੀਂ ਸੀ ਪਤਾ ਮੈਨੂੰ ਤਾਂ ਬਹੁਤ ਜ਼ਿਆਦਾ ਕਲਪਨਾ ਮਿਲੂਗੀ।
ਹੂੰ ਹੂੰ
ਬਹੁਤ ਕਲਪਨਾ 'ਚ ਬੜੀ ਹੋਈ ਹਾਂ ਮੈਂ। ਮੰਜੇ 'ਤੇ ਟੂਈ ਨਹੀਂ ਲੱਗਦੀ, ਐ ਉੱਠ ਖੜਦੀ ਹਾਂ ਨਾਗ ਡਾਂਗ ਵਾਂਗੂ।
ਹੂੰ
ਮੇਰੇ ਨਾਲ ਬਣ ਰਹੀ ਹੈ ਰਾਜੇ।
ਹੂੰ ਅੱਜ ਜਿਸ ਮਕਾਨ ਦੇ ਨਾਲ ਉਮੀਦਾਂ ਜੁੜੀਆਂ ਸੀ, ਖੁਸ਼ੀਆਂ ਜੁੜੀਆਂ ਸੀ, ਉਹ ਕਹਿੰਦੇ ਉਹੀ ਮਕਾਨ ਖਾਣ ਨੂੰ ਆ ਰਿਹਾ, ਵੀ ਹੁਣ ਇਹਨੂੰ ਕੀ ਕਰੀਏ, ਛੱਡ ਗਏ ਜਾਂ ਕਿਸ ਤਰ੍ਹਾਂ ਕਰੀਏ?
ਖਾਣ ਨੂੰ ਖਾਣ ਨੂੰ ਕਿਸ ਤਰ੍ਹਾਂ ਕਰ ਗਏ, ਮੈਨੂੰ ਇਹ ਦਾਗ ਹੀ ਨਹੀਂ ਦਿੰਦਾ ਮਕਾਨ।
ਹੂੰ
ਇੰਨਾ ਮੇਰਾ ਉਹ ਚਿੱਤ ਉਦਾਸ ਰਹਿੰਦਾ ਹੈਗਾ।
ਹੂੰ
ਜਿੱਦੇ ਪਾਇਆ ਸੀ ਸਾਰੇ ਲਾਈਟਾਂ ਲੱਗੀਆਂ ਤੇ ਝਰਮਲ ਝਰਮਲ ਹੁੰਦੀ ਸੀ, ਜਿਹੜੀਆਂ ਅਜੇ ਵੀ ਬੁਝ ਰਹੀਆਂ ਨਾ।
ਹੂੰ
ਹਾਂ, ਅਜੇ ਵੀ ਬੁਝ ਰਹੀਆਂ ਨੇ ਸਾਰੀਆਂ।
ਅ, ਜਿਹੜੀ ਜਥੇਬੰਦੀ ਨਾਲ ਤੁਸੀਂ ਰਾਬਤਾ ਕਿਵੇਂ ਕਰਿਆ, ਇਹਨਾਂ ਨੂੰ ਇਹਨਾਂ ਨੂੰ ਕਿਸ ਤਰ੍ਹਾਂ ਮਿਲੀ?
ਸਾਡੇ ਨਾਲ ਜੀ ਚੇਅਰਮੈਨ ਸੀ ਪਿੰਡ ਦਾ, ਉਹਨੇ ਸਾਡੇ ਨਾਲ ਬਹੁਤ ਸਾਥ ਦਿੱਤਾ, ਬਹੁਤ ਸਾਥ ਦਿੱਤਾ। ਇੱਕ ਮਹੀਨਾ ਨਹੀਂ ਲਾ ਕਿਸ਼ਤਾਂ ਵਾਲੇ ਰੋਕ ਸਕਦੇ।
ਕਿਹੜਾ ਚੇਅਰਮੈਨ ਦਾ ਨਾਂ ਕੀ ਸੀ?
ਲਛਮਣ ਸਿੰਘ ਹੈ।
ਅੱਛਾ, ਲਛਮਣ ਸਿੰਘ ਨੇ, ਅ, ਜਿਹੜੇ ਚੇਅਰਮੈਨ ਨੇ ਤੁਹਾਡੇ ਆਮ ਆਦਮੀ ਪਾਰਟੀ ਦੇ ਆ, ਜਿਹੜੇ ਕਿਸ਼ਤਾਂ ਲੈਣ ਆਉਂਦੇ ਸੀ ਉਹਨਾਂ ਨੂੰ ਰੋਕ ਰੱਖਿਆ ਵੀ ਗਰੀਬ ਪਰਿਵਾਰ ਆ, ਨਾ ਠੱਠ ਨਾ ਕਰੋ ਇਹਨਾਂ ਨੂੰ।
ਡੇਢ ਸਾਲ ਉਹਨਾਂ ਨੇ ਸਾਨੂੰ ਮਦਦ ਬਹੁਤ ਕੀਤੀ ਉਹਨੇ ਵਿਚਾਰੇ ਨੇ, ਘਰੇ ਨਹੀਂ ਸੀ ਉਹ ਆਉਣ ਦਿੰਦੇ। ਤੇ ਅਖੀਰ ਨੂੰ ਅਸੀਂ ਆਖਿਆ ਵੀ ਹੁਣ ਸਾਡੇ ਕੋਲੇ ਹੱਥ ਖੜ੍ਹੇ ਨਾ। ਸਾਡੇ ਇੱਕ ਵੀਰ ਇੱਧਰੋਂ ਨਾਇਬ ਹੈਗਾ ਪ੍ਰਧਾਨ, ਉਹ ਮੈਨੂੰ ਕਹਿੰਦਾ ਚਾਚੀ ਤੂੰ ਹੁਣ ਐਂ ਕਰ ਵੀ ਆਪਾਂ ਇਹਨਾਂ ਭਾਈਆਂ ਨੂੰ ਦੇ ਦਈਏ ਮੌਕਾ, ਇਹ ਆਪਣਾ ਇੱਕ ਪਾਸਾ ਹੋ ਜੂ, ਤੁਹਾਡਾ ਰੋਜ਼ ਰੋਜ਼ ਕੰਮ ਨਿਬੜ ਜੂਗਾ। ਮੈਂ ਕਿਹਾ ਚੱਲ ਪੁੱਤ ਤੂੰ ਉਹ ਦੇਖ ਲੈ ਟਾਈਮ। ਫਿਰ ਅਸੀਂ ਇਹ ਵੀਰਾਂ ਨੂੰ ਮੌਕਾ ਦਿੱਤਾ ਹੈਗਾ, ਇਹ ਮੌਕਾ ਦਿੱਤਾ ਗਿਆ ਇਹਨਾਂ ਨੂੰ। ਤੇ ਅੱਜ ਦਾ ਉਹਨਾਂ ਦਾ ਕਰਾਰ ਸੀ, ਅੱਜ ਉਹ ਪਹੁੰਚੇ ਨਹੀਂ। ਤੇ ਜੇ ਮਗਰੋਂ ਜਿੰਦਾ ਲਾਉਣ ਆਏ ਤੇ ਮੈਂ ਅੰਦਰੋਂ ਨਹੀਂ ਨਿਕਲਦੀ, ਮੈਂ ਸਾਹ ਦੇਣੇ ਆ ਤਾਂ ਇੱਥੇ ਹੀ ਦੇਣੇ ਨਾ।
ਹੂੰ ਹੂੰ ਹੂੰ
ਇਹ ਜਿੰਦਾ ਲਾ ਜਾਣਗੇ ਤੇ ਮੇਰੇ ਵੀਰ ਮੇਰਾ ਖੋਲ ਲੈਣਗੇ ਆ ਕੇ।
ਠੀਕ ਹੈ, ਸਹੀ ਹੈ।
ਹਾਂ, ਮੇਰੇ ਵੀਰ ਆ ਕੇ ਮੇਰਾ ਜਿੰਦਾ, ਜੇ ਤਾਂ ਮੇਰਾ ਕੋਈ ਮੇਰਾ ਭਰਾ ਭੈਣ ਭਾਈ ਹੋਇਆ ਕੋਈ ਆ ਕੇ ਖੋਲ ਦੂ, ਜੇ ਨਹੀਂ ਮੈਂ ਅੰਦਰ ਹੀ ਸਾਹ ਦੇਣੇ ਨੇ ਇਸੇ ਜਗ੍ਹਾ 'ਤੇ।
ਹੂੰ ਹੂੰ ਹੂੰ
ਇਹ ਜਗ੍ਹਾ ਮੈਂ ਬਹੁਤ ਔਖੀ ਹੋ ਕੇ ਬਣਾਈ ਸੀ।
ਹੂੰ
ਫਿਰ ਉਹਨਾਂ ਨੇ ਇਹ ਨਹੀਂ ਸੋਚਿਆ, ਦਸ ਲੱਖ ਦਾ ਲੋਨ ਲਿਆ ਸੀ ਵੀਰ ਜੀ ਪਹਿਲਾਂ, ਦਸ ਲੱਖ ਦਾ ਲੈ ਕੇ ਉਦੋਂ ਬਾਅਦ ਤਿੰਨ ਲੱਖ ਦਾ ਉਹਨਾਂ ਨੇ ਫੇਰ ਦਿੱਤਾ।
ਹੂੰ ਹੂੰ
ਉਹਨਾਂ ਨੇ ਜਾਇਦਾਦ ਵੇਖੀ ਕੋਈ, ਉਹਨਾਂ ਨੇ ਕੋਈ ਇਹ ਸਰਕਾਰੀ ਮੁਲਾਜ਼ਮ ਵੇਖਿਆ ਕੋਈ, ਕੀ ਪ੍ਰਾਪਰਟੀ ਦੇਖੀ ਇਹਦੀ ਇਹਨਾਂ ਨੇ, ਤੇ ਜਿਹੜਾ ਇਹਨਾਂ ਨੇ ਦੁਬਾਰੇ ਦੁਬਾਰੇ ਲੋਨ ਦਿੱਤਾ।
ਹੂੰ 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 ਹੂੰ
ਆਮ ਆਪਾਂ ਲੋਨ ਲੈਂਦੇ ਹਾਂ ਤੀਹ ਚਾਲੀ ਦਾ, ਉਹ ਪਹਿਲਾਂ ਸਾਰਾ ਭਰਾਉਂਦੇ ਆ, ਫੇਰ ਲੋਨ ਹੋਰ ਦਿੰਦੇ ਆ।
ਹੂੰ
ਅਤੇ ਇਹਨਾਂ ਨੇ ਦਬਾ ਦਬ ਚੱਕ ਕੇ ਤਿੰਨ ਲੱਖ ਦਾ ਮੇਰੇ ਛੇ ਮਰਲਿਆਂ 'ਤੇ ਦੇਤਾ। ਫੇਰ ਛੇ ਮਰਲੇ ਜਗ੍ਹਾ ਮੇਰੀ ਹੈ ਇਹ ਜਿਹੜੀ, ਛੇ ਮਰਲਿਆਂ 'ਤੇ ਉਹਨਾਂ ਨੇ ਤੇਰ੍ਹਾਂ ਲੱਖ ਦਾ ਲੋਨ ਦਿੱਤਾ ਹੈਂ।
ਹੂੰ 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 ਜਿਹੜੀ ਰਜਿਸਟਰੀ ਸੀ ਮਾਤਾ, ਉਹ ਕਿਹਦੇ ਨਾਂ ਸੀ? ਤੁਹਾਡੇ ਨਾਂ ਸੀ ਜਾਂ ਵੀਰ ਦੇ ਨਾਂ ਸੀ?
ਪਹਿਲਾਂ ਤਾਂ ਸੀ ਮੇਰੇ ਅਤੇ ਇਹਦੇ ਪਾਪਾ ਜੀ ਦੇ ਨਾਂ।
ਹੂੰ
ਮੁੜ ਕੇ ਇਹਨਾਂ ਨੇ ਜਦੋਂ ਇਹਨੇ ਲੋਨ ਕਰਾਇਆ ਨਾ, ਉਦੋਂ ਇਹਨੇ ਮੇਰੇ ਨਾਂ ਆਪਦੇ ਲਹਾ ਕੇ, ਸਾਡਾ ਨਾਂ ਲਹਾ ਕੇ ਆਪਦਾ ਦੋਨਾਂ ਜੀਆਂ ਦਾ ਕਰਾ ਲਿਆ ਸੀ।
ਹੂੰ ਹੂੰ
ਹੁਣ ਇਹ ਮੈਨੂੰ ਲੱਗਦਾ ਬਹੂ ਦੇ ਨਾਂ 'ਤੇ ਹੈ ਰਜਿਸਟਰੀ।
ਰਜਿਸਟਰੀ ਅ, ਤੁਹਾਡੇ ਨਾਂ ਤੇ ਭੈਣੇ?
ਮੈਨੂੰ ਪੱਕਾ ਨਹੀਂ ਪਤਾ ਵੀਰੇ, ਪ੍ਰੂਫ ਦੋਨਾਂ ਦੇ ਲੱਗੇ ਵੀ ਸੀ।
ਪ੍ਰੂਫ ਦੋਨੇ।
ਹਾਂ,
ਹਾਂਜੀ।
ਰਜਿਸਟਰੀ ਤਾਂ ਤੁਹਾਡੇ ਜਿਹੜੀ ਮਕਾਨ ਦੀ ਆ ਇਹ, ਉਹ ਬੈਂਕ ਕੋਲੇ ਆ?
ਹਾਂਜੀ, ਉਹ ਬੈਂਕ ਕੋਲ ਆ ਜੀ।
ਬੈਂਕ ਕੋਲੇ।
ਹੂੰ ਇਹ ਕਿੰਨੇ ਛੇ ਮਰਲੇ ਦੱਸ ਰਹੇ ਆ ਤੁਸੀਂ?
ਹਾਂ, ਉਹਨਾਂ ਕੋਲ।
ਹਾਂਜੀ, ਸੇਮ।
ਹਾਂਜੀ, ਛੇ ਮਰਲੇ ਹੈ, ਛੇ ਮਰਲੇ ਜਗ੍ਹਾ ਹੈਗੀ।
ਛੇ ਮਰਲੇ ਆ। ਛੇ ਮਰਲਿਆਂ ਤੇ ਤੇਰਾਂ ਲੱਖ ਦਾ ਜਿਹੜਾ ਹੋਮ ਲੋਨ ਉਹਨਾਂ ਨੇ ਦੇਤਾ ਜੀ। ਕੀ ਕਹਿੰਦੇ ਸੀ, ਕਿੰਨੇ ਸਾਲ ਚ ਭਰਨਾ ਤੁਸੀਂ?
ਹੂੰ ਵੀਹ ਸਾਲ 'ਚ, ਵੀਹ ਸਾਲਾਂ ਦਾ ਦਿੱਤਾ ਸੀ ਵੀ ਵੀਹ ਸਾਲ ਭਰਨਾ ਹੈਗਾ।
ਹੂੰ
ਹਜੇ ਵੀਹ ਸਾਲ ਦਾ ਤਾਂ ਟਾਈਮ ਤਾਂ ਨਹੀਂ ਪੂਰਾ ਹੋਇਆ।
ਹੂੰ ਹੁਣ ਭਰਦੇ ਅਹ, ਕਿੰਨੀਆਂ ਕਿਸ਼ਤਾਂ ਭਰਤੀਆਂ ਤੁਸੀਂ ਹੁਣ ਤੱਕ?
ਵੀ
ਕਿੰਨੇ ਸਾਲ ਹੋ ਗਏ ਭਰਦੇ ਨੂੰ ਤੁਹਾਨੂੰ?
ਚਾਰ ਸਾਲ ਵੀ ਸਹੀ ਕਿਸ਼ਤ ਭਰੀ ਗਈ ਆ ਕਹਿੰਦੇ, ਉਸ ਤੋਂ ਬਾਅਦ ਵੀ ਭਰੀਆਂ ਗਈਆਂ ਕਿਸ਼ਤਾਂ ਵੀ ਸਾਰਾ ਉਹਨਾਂ ਨੇ ਸਟੇਟਮੈਂਟ ਕੱਢ ਕੇ ਦਿੱਤੀ ਸੀਗੀ। ਉਹ ਕਹਿੰਦੇ ਵੀ ਸੱਤ ਲੱਖ ਅੱਸੀ ਹਜ਼ਾਰ ਭਰਿਆ ਗਿਆ ਹੈਗਾ, ਕਹਿੰਦੇ ਤੇਰਾਂ ਬਾਨਵੇਂ ਤੁਹਾਡਾ ਖੜਾ ਹੈਗਾ ਹਲੇ।
ਹੂੰ ਤੇਰਾਂ ਬਾਨਵੇਂ ਖੜਾ।
ਉਹ ਵਿਆਜ 'ਚੋਂ ਕੱਟ ਲਿਆ ਉਹਨਾਂ ਨੇ।
ਤੇਰਾਂ ਬਾਨਵੇਂ ਖੜਾ ਹੈਗਾ, ਸੱਤ ਲੱਖ ਅੱਸੀ ਹਜ਼ਾਰ ਭਰ ਚੁੱਕੇ ਆ ਵੀ ਉਹ ਹੁਣ ਵੀ ਉਹ ਪੈਸੇ।
ਕਿਸ ਜਿਹੜੀ ਕਿਸ਼ਤਾਂ ਟੁੱਟੀਆਂ ਭੈਣੇ, ਉਹ ਕਿੰਨੀਆਂ ਟੁੱਟ ਗਈਆਂ ਤੇ ਅਹ, ਕਿੰਨੇ ਸਾਲ ਦੀਆਂ ਕਿਸ਼ਤਾਂ?
ਡੇਢ ਸਾਲ ਹੋ ਗਿਆ ਵੀਰ ਵੀਰ ਜੀ ਟੁੱਟੀਆਂ ਨੂੰ ਕਿਸ਼ਤਾਂ।
ਹੁਣ ਡੇਢ ਸਾਲ ਦੀਆਂ ਜਿਹੜੀਆਂ ਕਿਸ਼ਤਾਂ ਤੁਹਾਡੀਆਂ ਖੜੀਆਂ।
ਹਾਂਜੀ।
ਠੀਕ, ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ ਵੀ ਅਸੀਂ ਭਰ ਦਾਂਗੇ ਹੌਲੀ ਹੌਲੀ, ਸਾਨੂੰ ਮੌਕਾ ਦਿਓ, ਕੋਈ ਨਹੀਂ, ਜਿਵੇਂ ਜਿਵੇਂ ਹੋਇਆ ਸਾਡੇ ਕੋਲੇ ਆਉਣਗੇ ਭਰ ਦਾਂਗੇ, ਕੋਈ ਗੱਲਬਾਤ ਹੋਈ?
ਹਾਂਜੀ, ਮੌਕਾ ਤਾਂ ਉਹ ਉਹਨਾਂ ਨੇ ਦਿੱਤਾ ਸੀਗਾ ਜੀ, ਪਰ ਹੁਣ ਉਹਨਾਂ ਨੇ ਹਫ਼ਤਾ ਹੀ ਦਿੱਤਾ ਸੀਗਾ। ਉਹ ਹੁਣ ਕਹਿੰਦੇ ਅਸੀਂ ਵੀ ਤੇਰਾਂ ਬਾਨਵੇਂ ਤਾਂ ਤੁਹਾਡਾ ਹੋਇਆ ਪਿਆ, ਸਾਨੂੰ ਨੌ ਲੱਖ ਤੁਸੀਂ ਇਕੱਠਾ ਭਰੋ, ਵੀ ਅਸੀਂ ਕਿਸ਼ਤਾਂ ਨਹੀਂ ਬੰਨਣੀਆਂ, ਵੀ ਤੇਰਾਂ ਲੱਖ ਇਕੱਠਾ ਭਰੋ ਤੁਸੀਂ ਹੁਣ।
ਹੂੰ
ਤੇ ਤੇਰਾਂ ਲੱਖ ਹੁਣ ਮੈਂ ਵੀਰ ਜੀ ਕਿਹਦੇ ਸਿਰ 'ਤੇ ਭਰ ਸਕਦੀ? ਬੱਚੇ ਮੇਰੇ ਛੋਟੇ ਆ, ਕਮ ਮੈਨੂੰ ਸਹਾਰਾ ਕੋਈ ਹੈ ਨਹੀਂ ਗਾ ਵੀ ਮੈਂ ਤੇਰਾਂ ਲੱਖ ਕਿੱਥੋਂ ਇੱਕ ਮੁੱਠੀ ਉਹਨਾਂ ਨੂੰ ਇਕੱਠਾ ਕਰਕੇ ਦੇ ਸਕਦੀ ਹਾਂ।
ਹੂੰ
ਬੰਦਾ ਹੁੰਦਾ ਉਹ ਸਹੀ ਚੱਲੀ ਜਾਂਦਾ, ਉਹਦੇ ਤੋਂ ਭਾਵੇਂ ਦੀ ਲੋਨ ਆਪਦਾ ਸਾਰਾ ਪੂਰਾ ਕਲੀਅਰ ਕਰਾ ਲੈਂਦੇ।
ਹੂੰ
ਹੁਣ ਬੰਦਾ ਉਹ ਜਦੋਂ ਸਾਡੇ ਕੋਲ ਹੈ ਨਹੀਂ ਗਾ ਅਤੇ ਹੁਣ ਸਾਨੂੰ ਕੁਛ ਦਿੰਦਾ ਨਹੀਂ, ਲੈਂਦਾ ਨਹੀਂ, ਸਾਨੂੰ ਕੁਛ ਪਤਾ ਹੀ ਹੈ ਨਹੀਂ, ਅਤੇ ਫਿਰ ਹੁਣ ਅਸੀਂ ਕਿਸ਼ਤਾਂ ਕਿੱਥੋਂ ਭਰ ਸਕਦੇ ਹਾਂ?
ਹੂੰ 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 ਹੂੰ
ਕੋਈ ਦਸ ਪੰਜ ਹਜ਼ਾਰ ਹੁੰਦੀ ਤਾਂ ਮੈਂ ਆਪਦੇ ਭੈਣ ਭਰਾਵਾਂ ਤੋਂ ਇਕੱਠਾ ਕਰਕੇ ਭਰ ਸਕਦੀ ਸੀਗੀ। ਹੁਣ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਆ, ਹੁਣ ਨੌ ਲੱਖ, ਹੁਣ ਉਹ ਵਿਚਾਰੇ ਮੇਰੇ ਨਾਲ ਇੰਨਾ ਸਹਾਰਾ ਕਿੱਥੋਂ ਲਵਾ ਸਕਦੇ ਹੈਗੇ।
ਇਹ ਕੋਠੀ ਤੇ ਟੋਟਲ ਕਿੰਨੇ ਪੈਸੇ ਲੱਗੇ ਸੀ ਭੈਣੇ, ਜਿਹੜੇ ਮਕਾਨ ਤੇ ਲੱਗੇ ਸੀ, ਪਤਾ ਕੁਛ?
ਹਾਂ, ਤੇਰਾਂ ਲੱਖ ਹੀ ਲੱਗਿਆ ਸੀਗਾ ਵੀਰ ਜੀ, ਤੇਰਾਂ ਲੱਖ।
ਤੇਰਾਂ ਲੱਖ ਕਿਉਂ ਪੁੱਤ, ਆਪਾਂ ਜਿਹੜਾ ਘਰੋਂ ਲੱਗਿਆ।
ਨਹੀਂ, ਜਿਹੜਾ ਤੇਰਾਂ ਲੱਖ ਦਾ ਤੁਹਾਡਾ ਲੋਨ ਸੀ ਜਿਹੜਾ ਤੁਸੀਂ ਲਿਆ ਸੀ ਆਈ ਸੀ ਬੈਂਕ ਤੋਂ, ਤੇ ਜਿਹੜਾ ਤੁਹਾਡੇ ਕੋਲੋਂ ਵੀ ਕੁਛ ਪੈਸੇ ਲੱਗੇ ਹੋਣਗੇ?
ਲੱਗੇ ਆ ਪੈਸੇ ਹੁਣ ਆਪਣੇ
ਜਿਵੇਂ ਦੋ ਮੰਜ਼ਿਲਾ ਮਕਾਨ ਆ, ਲੱਗਦਾ ਵੀ ਕਾਫੀ ਪੈਸੇ ਲੱਗੇ ਹੋਣਗੇ ਇੱਥੇ।
ਹਾਂਜੀ, ਲੱਗੇ ਕੋਲੋਂ ਸਰ, ਫਿਰ ਹੁਣ ਉਹਨਾਂ ਨੂੰ ਪਤਾ ਸੀਗਾ।
ਉਸੇ ਦੇ ਹੱਥੀਂ ਲੱਗੇ ਆ ਪੁੱਤ, ਸਾਨੂੰ ਤਾਂ ਪਤਾ ਨਹੀਂ ਉਸ ਦਾ ਵੀ ਉਹਨੇ ਕਿਵੇਂ ਲਾਏ ਆ।
ਬਸ ਇੰਨਾ ਜ਼ਰੂਰ ਦੱਸਤਾ ਸੀਗਾ ਵੀ ਇੰਨਾ ਲੋਨ ਦਿੱਤਾ ਗਾ।
ਹਾਂ, ਲਾਉਣ ਦਾ ਦੱਸਿਆ
ਹਾਂਜੀ, ਲੋਨ ਦਾ ਜ਼ਰੂਰ ਦੱਸਤਾ ਸੀਗਾ ਉਹਨਾਂ ਨੇ।
ਪੈਸੇ ਦਾ ਨਹੀਂ ਪਤਾ ਵੀ ਕਿੰਨਾ ਲਾ, ਪੈਸਾ ਘਰੋਂ ਬਥੇਰਾ ਲੱਗਿਆ ਗਾ।
ਹੂੰ, ਕਿਸ਼ਤਾਂ ਭਰਦੇ ਵੀ ਰਹੇ ਹੈਗੇ ਜੀ, ਵੀ ਹੁਣ ਜੇ ਭਰਿਆ ਗਿਆ ਤਾਂ ਅੱਠ ਲੱਖ ਉਹ ਫੇਰ ਹੀ ਭਰਿਆ ਗਿਆ, ਵੀ ਅਸੀਂ ਕਿਹੜਾ ਐਂ ਵੀ ਕੁਛ ਵੀ ਨਹੀਂ ਭਰਿਆ ਹੈਗਾ ਜੀ।
ਹੂੰ ਜੀ। ਮਕਾਨ ਦਿਖਾ ਦਈਏ, ਬਹੁਤ ਸੋਹਣਾ ਮਕਾਨ ਬਣਿਆ ਹੋਇਆ, ਡਬਲ ਸਟੋਰੀ ਹੈ। ਵੇਖੋ ਕਿੰਨੀਆਂ ਉਮੀਦਾਂ ਸੀ, ਪਹਿਲਾਂ ਵੀ ਗੱਲ ਕਰਕੇ ਹਟੇ ਆ, ਸੋਹਣੀਆਂ ਸੋਹਣੀਆਂ ਜੋੜੀਆਂ ਲੱਗੀਆਂ ਸੀ, ਪਰਿਵਾਰ ਦਾ ਕਿੰਨਾ ਵਿੱਚ ਇਹਦੇ ਮੋਹ ਆ, ਹੁਣ ਇਸ ਵਕਤ ਛੱਡਣਾ ਵੀ ਔਖਾ। ਸੋਹਣੀਆਂ ਸੋਹਣੀਆਂ ਜੋੜੀਆਂ ਲੱਗੀਆਂ ਹੋਈਆਂ, ਦੋ ਮੰਜ਼ਿਲਾ ਮਕਾਨ ਬਣਿਆ ਹੋਇਆ, ਪਰ ਜਿਹੜਾ ਵੀਰ ਹੈ ਉਹਦੇ ਰਿਲੇਸ਼ਨ ਬਣ ਗਏ ਕਿਸੇ ਹੋਰ ਜਨਾਨੀ ਨਾਲ, ਉਸ ਨੂੰ ਛੱਡ ਕੇ, ਪਰਿਵਾਰ ਨੂੰ, ਬੱਚਿਆਂ ਨੂੰ ਛੱਡ ਕੇ ਕਿਤੇ ਹੋਰ ਚਲਾ ਗਿਆ। ਜਿਹੜਾ ਘਰ ਬਾਰ ਆ ਸਾਰਾ ਉਸੇ ਨੇ ਚੱਲਦਾ ਸੀ। ਕਹਿੰਦੇ ਉਹ ਇੱਕ ਸੈਲਰ ਦੇ ਵਿੱਚ ਕੰਮ ਕਰਦਾ ਸੀ, ਉਹਦੀ ਤਨਖਾਹ ਆਉਂਦੀ ਸੀ, ਉਹਦੇ ਵਿੱਚੋਂ ਇਹ ਜਿਹੜੀ ਕਿਸ਼ਤ ਸਤਾਰਾਂ ਹਜ਼ਾਰ ਰੁਪਈਆ ਕੋਠੀ ਦੀ ਕਿਸ਼ਤ ਭਰਦਾ ਸੀ। ਉਹ ਜਦੋਂ ਚਲਾ ਜਾਂਦਾ ਘਰ ਦਾ ਤਾਂ ਜਿਹੜਾ ਕਾਰੋਬਾਰ ਆ ਸਾਰਾ ਠੱਪ ਹੋ ਜਾਂਦਾ, ਖੜ੍ਹ ਜਾਂਦਾ। ਹੁਣ ਇਹ ਇੱਕ ਭੈਣ ਆ, ਛੋਟੇ ਪਰਿਵਾਰ, ਦੋ ਬੱਚੇ ਆ, ਇਹ ਹੁਣ ਕਿਸ਼ਤ ਭਰੇ ਤੇ ਪਰਿਵਾਰ ਨੂੰ ਪਾਲੇ। ਪਰਿਵਾਰ ਦੇ ਹੁਣ ਹੱਥ ਖੜ੍ਹੇ ਨੇ, ਕਹਿੰਦੇ ਵੀ ਸਾਡੇ ਕੋਲੇ ਜਿਹੜੇ ਕਿਸ਼ਤ ਭਰਨ ਨੂੰ ਇਸ ਵਕਤ ਕੋਈ ਵੀ ਪੂੰਜੀ ਨਹੀਂ। ਬੈਂਕ ਕਹਿੰਦੀ ਆ ਸਾਡੇ ਪੈਸੇ ਦਿਓ, ਪਰਿਵਾਰ ਕਹਿੰਦਾ ਸਾਡੇ ਕੋਲੇ ਪੈਸੇ ਹੈ ਨਹੀਂ ਸੀ, ਤੇ ਜਿਹੜਾ ਬੰਦਾ ਭਰਨ ਵਾਲਾ ਸੀ ਉਹ ਤਾਂ ਮਕਾਨ ਛੱਡ ਕੇ ਚਲਾ ਗਿਆ, ਬੱਚਿਆਂ ਨੂੰ ਛੱਡ ਕੇ ਚਲਾ ਗਿਆ, ਘਰਵਾਲੀ ਨੂੰ ਛੱਡ ਕੇ ਚਲਾ ਗਿਆ, ਕਿਸੇ ਹੋਰ ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਬਣ ਗਏ, ਉੱਧਰ ਚਲਾ ਗਿਆ। ਇੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਵੀ ਨੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇਸ ਦੇ ਬਾਰ ਦੇ ਵਿੱਚ ਬੈਠੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਆਗੂ ਵੀ ਪਹੁੰਚੇ ਨੇ ਪਰਿਵਾਰ ਦੀ ਹਮਾਇਤ 'ਚ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਆਏ ਨੇ। ਕਿਵੇਂ ਦੇਖਦੇ ਹੋ ਜਸਪ੍ਰੀਤ ਵੀ ਜਿਹੜਾ ਪਰਿਵਾਰ ਦੇ ਨਾਲ ਕਹਿੰਦੇ ਆ ਵੀ ਜਿਹੜਾ ਕਮਾਊ ਬੰਦਾ ਸੀ, ਘਰ ਦਾ ਮੁਖੀਆ ਸੀ, ਉਹ ਤੈਨੂੰ ਛੱਡ ਕੇ ਚਲਾ ਗਿਆ, ਪਰ ਬੈਂਕ ਕਹਿੰਦੀ ਆ ਸਾਡੇ ਪੈਸੇ ਭਰੋ, ਪਰਿਵਾਰ ਕੋਲੇ ਭਰਨ ਦੀ ਨਹੀਂ ਪੂੰਜੀ ਹੋਣੀ, ਕਿਵੇਂ ਲੱਗਦਾ ਵੀ ਇਹ ਕੀ ਹੱਲ ਹੋਊਗਾ ਹੁਣ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ SACH DI PADTAL ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣਦੇ ਆ ਤੇ ਸਰਕਾਰਾਂ ਤੱਕ ਪਹੁੰਚਾਉਂਦੇ ਹੈਗੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ, ਕਿਉਂਕਿ ਇਹਨਾਂ ਨੇ ਹੋਮ ਲੋਨ ਲਿਆ ਸੀਗਾ ਜਿਹੜਾ ਵੀਹ ਸਾਲਾਂ ਦੇ ਵਿੱਚ ਤਕਰੀਬਨ ਭਰਨਾ ਹੁੰਦਾ ਗਾ। ਦਸ ਲੱਖ ਇੱਕ ਦਿੱਤਾ ਤੇ ਤਿੰਨ ਇੱਕ ਤੇਰਾਂ ਲੱਖ ਟੋਟਲ ਦਿੱਤਾ ਗਾ, ਜਿਹਦੇ ਵਿੱਚੋਂ ਕਿ ਪਰਿਵਾਰ ਨੇ ਸੱਤ ਅੱਸੀ ਭਰਤਾ ਗਾ ਤੇ ਦੂਜਾ ਕੁਝ ਬਾਕੀ ਰਹਿ ਗਿਆ। ਡੇਢ ਕੁ ਸਾਲਾਂ ਤੋਂ ਕਿਸ਼ਤਾਂ ਟੁੱਟੀਆਂ ਹੋਈਆਂ ਗੀਆਂ। ਬੈਂਕ ਨੇ ਕਰ ਕਰਾ ਕੇ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆਗੇ, ਇਹਨਾਂ ਦੇ ਜਦੋਂ ਆਪਾਂ ਲੋਨ ਲੈ ਲੈਂਦੇ ਹਾਂ, ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ, ਵੀ ਉਹ ਤੋਂ ਖਹਿੜਾ ਛਡਾਉਣਾ ਬਹੁਤ ਔਖਾ ਹੋ ਜਾਂਦਾ। ਇਹ ਵਿਆਜ ਤੇ ਵਿਆਜ ਲਾ ਕੇ ਉਨਾ ਹੀ ਫੇਰ ਬਣਾ ਦਿੰਦੇ ਆ। ਇਹਨਾਂ ਨੇ ਬਾਰਾਂ ਬਾਨਵੇਂ ਫੇਰ ਬਣਾਤਾ, ਬਾਰਾਂ ਲੱਖ ਬਾਨਵੇਂ ਹਜ਼ਾਰ ਫੇਰ ਨੋਟਿਸ ਕੱਢੀ ਬੈਠੇ ਹੈਗੇ। ਵੀ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ, ਇੱਥੋਂ ਦਾ ਮਾੜਾ ਸਿਸਟਮ, ਮਾੜੀਆਂ ਸਰਕਾਰਾਂ ਦੀ ਭੇਟ ਆਪਣਾ ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ ਚੜ੍ਹਦਾ ਰਹਿੰਦਾ ਗਾ। ਕਿਉਂਕਿ ਕਿਉਂ ਲੋਕ ਦੇਸ਼ਾਂ ਵਿਦੇਸ਼ਾਂ ਨੂੰ ਭੱਜਦੇ ਹੈਗੇ? ਉੱਥੇ ਆਮ ਵਰਗ ਦੇ ਨਾਲ, ਆਮ ਲੋਕਾਂ ਦੇ ਨਾਲ ਸਰਕਾਰਾਂ ਖੜਦੀਆਂ ਗੀਆਂ। ਜਦੋਂ ਇਸ ਤਰ੍ਹਾਂ ਦਾ ਕੋਈ ਪਰਿਵਾਰ ਤੋਂ ਕਿਸ਼ਤਾਂ ਟੁੱਟਦੀਆਂ ਜਾਂ ਮੰਨ ਕੇ ਚੱਲ ਕਿਸ ਦੀ ਪੜ੍ਹਾਈ ਵਿਚਕਾਰ ਕਿਸੇ ਬੱਚੇ ਦੀ ਰਹਿੰਦੀ ਆ, ਸਰਕਾਰ ਇੱਕ ਸਹਾਇਤਾ ਕਰਦੀ ਹੈਗੀ। ਇੱਥੇ ਵੈਸੇ ਤਾਂ ਮਾਫੀਆਂ ਜਿਹੜੀਆਂ, ਚਾਹੇ ਸੈਂਟਰ ਸਰਕਾਰ ਦੀ ਗੱਲ ਕਰ ਲਈਏ ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਇਹਨਾਂ ਦੇ ਆਪ ਤਾਂ ਵੱਡੀਆਂ ਵੱਡੀਆਂ ਇੰਡਸਟਰੀਆਂ ਲਾਈਆਂ ਹੁੰਦੀਆਂ ਗੀਆਂ, ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਇਹ ਮਾਫੀਆਂ ਵੀ ਦਿੰਦੇ ਹੈਗੇ। ਉਹਨਾਂ ਦੇ ਮੰਨ ਕੇ ਚਲੋ ਪੰਦਰਾਂ ਪੰਦਰਾਂ ਕਰੋੜ ਰੁਪਈਆ ਇਹ ਮਾਫ ਕਰ ਦਿੰਦੇ ਹੈਗੇ, ਮਾਫੀਆਂ ਆ ਜਾਂਦੀਆਂ ਹੈਗੀਆਂ। ਆ ਜੀ ਨਿਊਜ਼ ਚੈਨਲ ਵਾਲੇ ਆਗੇ, ਉਹਨਾਂ ਦਾ ਪਿਛਲੀ ਵਾਰ ਆਪਾਂ ਵੇਖਿਆ ਮੋਦੀ ਨੇ ਪੰਦਰਾਂ ਸੌ ਕਰੋੜ ਰੁਪਈਆ ਮਾਫ ਕੀਤਾ, ਕਿ ਬਹੁਤ ਵੱਡੀ ਇੱਕ ਅਮਾਉਂਟ ਬਣਦੀ ਹੈਗੀ, ਕਿਉਂਕਿ ਉਹ ਕੋਈ ਗਰੀਬ ਨਹੀਂ ਸੀਗਾ, ਵੱਡੇ ਘਰਾਣਿਆਂ ਦੇ ਵਿੱਚੋਂ ਆਉਂਦਾ ਸੀਗਾ, ਕਿਉਂਕਿ ਵੱਡੇ ਉਹਨਾਂ ਦੇ ਬਿਜ਼ਨਸ ਸੀ, ਕਾਰੋਬਾਰ ਸੀਗੇ, ਚੰਗਾ ਪ੍ਰਾਪਰਟੀ ਦਾ ਮਾਲਕ ਸੀ। ਉਹਨਾਂ ਦਾ ਪੰਦਰਾਂ ਸੌ ਕਰੋੜ ਰੁਪਈਆ ਤਾਂ ਮਾਫ ਕਰਤਾ। ਪਰ ਇੱਥੇ ਗਰੀਬ ਲੋਕ ਆ, ਜਿਵੇਂ ਕੁਝ ਕੁ ਪੈਸੇ ਮੰਨ ਕੇ ਚਲੋ ਸੱਤ ਲੱਖ ਦੇ ਸਾਢੇ ਸੱਤ ਦੇ ਆਸੇ-ਪਾਸੇ ਭਰੀ ਬੈਠੇ ਆ ਇਹ, ਤੇ ਮੰਨ ਕੇ ਚਲੋ ਉਦੋਂ ਘੱਟ ਅਮਾਉਂਟ ਰਹਿੰਦੀ ਆ। ਇੰਨੇ ਕੁ ਮਾਫੀ ਨਹੀਂ ਕਰ ਸਕਦੀ ਇੱਥੋਂ ਦੀ ਪੰਜਾਬ ਸਰਕਾਰ, ਸਹਾਇਤਾ ਨਹੀਂ ਕਰ ਸਕੀ ਆਪਣੀ। ਇਹਨਾਂ ਨੂੰ ਮਜਬੂਰ ਕਰ ਰਹੇ ਹੈਗੇ ਇਹਨਾਂ ਦੇ ਬੱਚਿਆਂ ਨੂੰ ਇੱਥੋਂ ਘਰੋਂ ਬੇਘਰ ਕਰਨ ਲਈ। ਆ ਬਾਰ ਦੇ ਵਿੱਚ ਨੋਟਿਸ ਲਾ ਚੁੱਕਿਆ, ਇਹ ਕਹਿ ਚੁੱਕਿਆ ਇੱਥੋਂ ਦਾ ਪ੍ਰਸ਼ਾਸਨ ਆ ਕੇ, ਬੈਂਕ ਮੁਲਾਜ਼ਮ, ਪੁਲਿਸ ਮੁਲਾਜ਼ਮ, ਕਿ ਆਪਦੇ ਸਮਾਨ ਆ ਇੱਥੋਂ ਜਿਹੜਾ ਟੈਂਟ ਫੋੜੀ ਆ ਤੁਸੀਂ ਚੱਕੋ, ਇੱਥੋਂ ਜਾਓ, ਇਹ ਘਰ ਹੁਣ ਸਾਡਾ ਹੋ ਚੁੱਕਿਆ ਗਾ। ਅਸੀਂ ਇਸ ਦੀ ਨਿੰਦਿਆ ਕਰਦੇ ਹਾਂ। ਇਸ ਕਰਕੇ ਜਿਹੜੀ ਸਾਡੀ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗੀ, ਇਸ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਆ। ਨਾਲ ਜਿਹੜੀ ਕਿਸਾਨ ਮਜ਼ਦੂਰਾਂ ਦੀ ਜਥੇਬੰਦੀ ਆ, ਪੰਜਾਬ ਖੇਤ ਮਜ਼ਦੂਰ ਜਥੇਬੰਦੀ ਆ, ਉਹ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਆਂ। ਦੋਨਾਂ ਦੀ ਸਾਂਝ ਆ, ਭਰਾਤਰੀ ਸਾਂਝ ਆ। ਵੱਡੀਆਂ ਲੜਾਈਆਂ ਤੋਂ ਪਹਿਲਾਂ ਵੀ ਲੜੀਆਂ, ਇਹ ਲੜਾਈ ਵੀ ਅਸੀਂ ਲੜਾਂਗੇ। ਕਿਸੇ ਵੀ ਹਾਲਤ ਵਿੱਚ ਇਸ ਮਕਾਨ ਨੂੰ ਤਾਲਾ ਨਹੀਂ ਲੱਗਣ ਦੇਣਾ, ਚਾਹੇ ਇੱਥੇ ਲਾਸ਼ਾਂ ਦੇ ਢੇਰ ਲੱਗ ਜਾਣ, ਕੁਝ ਵੀ ਕਰ ਲੇ ਪ੍ਰਸ਼ਾਸਨ, ਜੋ ਕਰਨਾ ਕਰ ਲੇ। ਅਸੀਂ ਇਹ ਕਹਿਣੇ ਆਂਗੇ ਤੁਹਾਡੇ ਮੈਕ ਦੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ, ਅਸੀਂ ਇਸ ਮਕਾਨ ਨੂੰ ਤਾਲਾ ਨਹੀਂ ਲੱਗਣ ਦੇ, ਇਹਨਾਂ ਇਸ ਬੱਚਿਆਂ ਨੂੰ ਬੇਘਰ ਨਹੀਂ ਹੋਣ ਦਿੱਤੇ। ਇਹ ਲੜਾਈ ਅਸੀਂ ਡਟ ਕੇ ਲੜਾਂਗੇ। ਜੋ ਵੀ ਕਰਨਾ ਪ੍ਰਸ਼ਾਸਨ ਕਰ ਲੇ, ਅਸੀਂ ਡਟ ਕੇ ਮੈਦਾਨ ਦੇ ਵਿੱਚ ਖੜਾਂਗੇ। ਜਿਵੇਂ ਪਹਿਲਾਂ ਵੀ ਲੜਾਈਆਂ ਜਿੱਤੀਆਂ, ਉਸੇ ਤਰ੍ਹਾਂ ਇਹ ਲੜਾਈ ਵੀ ਜਿੱਤਾਂਗੇ। ਇਹ ਬੱਚੇ ਇਸ ਘਰ ਦੇ ਵਿੱਚ ਹੀ ਮੌਜੂਦ ਰਹਿਣਗੇ, ਕਿਤੇ ਇਹਨਾਂ ਨੂੰ ਜਾਣ ਨਹੀਂ ਦਿੰਦੇ, ਅਸੀਂ ਤਾਲਾ ਨਹੀਂ ਲੱਗਣ ਦਿੰਦੇ ਹਰ ਹਾਲਤ ਵਿੱਚ।
ਬੈਂਕ ਕਹਿੰਦੀ ਆ ਕਿ ਅਸੀਂ ਆਪਦਾ ਪੈਸੇ ਆ ਵਸੂਲਣੇ ਆ, ਪਰਿਵਾਰ ਕੋਲੇ ਪੂੰਜੀ ਹੈ ਨਹੀਂ ਕਿਸ਼ਤ ਭਰਨ ਨੂੰ, ਇਹਦਾ ਹੱਲ ਕੀ ਹੋਊਗਾ ਫਿਰ? ਉਹ ਕਹਿੰਦੇ ਸੀ ਸਮਾਨ ਵੀ ਤੁਸੀਂ ਇਹਨੂੰ ਕਹਿ ਗਏ ਪਹਿਲਾਂ ਵੀ ਸਮਾਨ ਬਾਹਰ ਕੱਢ ਕੇ ਰੱਖੋ, ਨਹੀਂ ਅਸੀਂ ਇੱਦਾਂ ਹੀ ਮਕਾਨ ਨੂੰ ਜਿੰਦਰਾ ਲਾ ਦਾਂਗੇ।
ਅਸੀਂ ਸੱਚ ਦੀ ਪੜਤਾਲ ਨਿਊਜ਼ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੁਸੀਂ ਦੱਬੇ ਕੁਚਲੇ ਗਰੀਬ ਅਤੇ ਕਿਸਾਨ ਮਜ਼ਦੂਰਾਂ ਦੀ ਜਿਹੜੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਆ। ਜਿਹੜੀ ਤੁਸੀਂ ਗੱਲ ਕਰ ਰਹੇ ਆ ਵੀ ਜੇ ਇਹਨਾਂ ਤੋਂ ਨਹੀਂ ਲੋਨ ਭਰਿਆ ਜਾਂਦਾ ਤਾਂ ਫੇਰ ਇਹਦਾ ਕੋਈ ਹੱਲ। ਜੇ ਆਪਾਂ ਮੰਨ ਕੇ ਚੱਲੋ ਬੈਂਕ ਤੋਂ ਵੀਹ ਸਾਲ ਵਾਸਤੇ ਲੋਨ ਲਿਆ, ਵੀਹ ਸਾਲ ਪੂਰੇ ਹੋ ਜਾਂਦੇ ਆ, ਉਸ ਤੋਂ ਮੁੜ ਕੇ ਆਪਾਂ ਨੂੰ ਇੱਕੀਵੇਂ ਸਾਲ ਦੇ ਵਿੱਚ ਉਹ ਕੋਈ ਨੋਟਿਸ ਕੱਢ ਸਕਦੇ ਆ, ਨਾ ਕਿ ਜਿੰਨਾ ਚਿਰ ਹਜੇ ਆਪਣਾ ਟਾਈਮ ਪੀਰੀਅਡ ਪਿਆ ਹੈ। ਮੰਨ ਕੇ ਚਲੋ ਇਹਨਾਂ ਨੂੰ ਸੱਤ ਅੱਠ ਸਾਲ ਹੋ ਗਏ ਮਕਾਨ ਪਾਏ ਨੂੰ, ਹਜੇ ਇਹਨਾਂ ਨੇ ਬਾਰਾਂ ਸਾਲ ਹੋਰ ਕਿਸ਼ਤਾਂ ਭਰਨੀਆਂ। ਇਹ ਇਹ ਤਾਂ ਨਵਾਂ ਰੂਲ ਅਸੂਲ ਹੀ, ਇਹ ਤਾਂ ਕੋਈ ਸਾਨੂੰ ਸਮਝ ਹੀ ਨਹੀਂ ਲੱਗ ਰਹੀ। ਵੀਹ ਸਾਲ ਵਾਸਤੇ ਤੁਸੀਂ ਲੋਨ ਦਿੱਤਾ ਤੇ ਤੁਸੀਂ ਅੱਠਵੇਂ ਸਾਲ ਦੇ ਵਿੱਚ ਜਿਹੜੀ ਘਰ ਦੀ ਕੁਰਕੀ ਕਰਨ ਆ ਗਏ, ਇਹ ਕਿਹੜਾ ਰੂਲ ਅਸੂਲ ਹੈ? ਇਹ ਜਿਹੜਾ ਹੈਗਾ ਸਰਾਸਰ ਧੱਕਾ ਇਹ ਕਿਸਾਨ ਹੋਵੇ ਚਾਹੇ ਗਰੀਬ ਮਜ਼ਦੂਰ ਹੋਵੇ, ਇਹਨਾਂ ਨਾਲ ਜਿਹੜੀ ਕਿ ਸਰਕਾਰ ਦੇ ਰੂਲ ਅਸੂਲ ਹੋਰ ਹੈ। ਜਿਹੜੇ ਪੂੰਜੀਪਤੀ ਹੈ, ਕਾਰਪੋਰੇਟ ਘਰਾਣੇ ਹੈ, ਇਹ ਜਦੋਂ ਆਪਾਂ ਕੋਈ ਲੋਨ ਲੈਂਦੇ ਆ, ਇਹਨਾਂ ਦੇ ਵਿੱਚ ਕਾਲਮ ਲਿਖਿਆ ਹੁੰਦਾ ਜਿਹੜਾ ਕਿ ਕਿਸਾਨ ਮਜ਼ਦੂਰ ਦੇ ਲੋਨ ਤੇ ਨਹੀਂ ਲਿਖਿਆ ਹੁੰਦਾ। ਕਿਸੇ ਕਾਰਨ ਇਹਨਾਂ ਨੂੰ ਘਾਟਾ ਪੈ ਜਾਂਦਾ, ਉਹ ਸਰਕਾਰ ਉਹਨੂੰ ਸਾਰਾ ਮਾਫ ਕਰ ਦਿੰਦੀ ਹੈ। ਉਹ ਪੂੰਜੀਪਤੀਆਂ ਨੂੰ ਤਾਂ ਮਾਫ ਕਰ ਦਿੰਦੀ ਹੈ ਤੇ ਇੱਥੇ ਗਰੀਬ ਕਿਸਾਨ ਮਜ਼ਦੂਰ ਹੈ ਜਿਹੜਾ ਦਿਹਾੜੀ ਕਰਕੇ ਆਪਦਾ ਚੁੱਲ੍ਹਾ ਚਪਾ ਤਪਾਉਂਦਾ, ਆਪਦੇ ਘਰ ਦੀ ਕੋਈ ਛੱਤ ਬਣਾਈ ਹੈ, ਦੋ ਕਮਰੇ ਪਾ ਲਏ ਉਹਨਾਂ ਨੇ, ਇਹ ਇਹਨਾਂ ਨੇ ਕੋਈ ਬਹੁਤ ਵੱਡਾ ਮਹਿਲ ਨਹੀਂ ਛੱਤ ਲਿਆ। ਪਰ ਇਹ ਜਿਹੜਾ ਹੈਗਾ ਸਰਕਾਰ ਦਾ ਧੱਕਾ ਹੈ। ਜਿੰਨਾ ਚਿਰ ਹਜੇ ਤਾਂ ਟਾਈਮ ਪੀਰੀਅਡ ਪਿਆ, ਓਨਾ ਚਿਰ ਸਰਕਾਰ ਕੋਈ ਨੋਟਿਸ ਨਹੀਂ ਲੈ ਸਕਦੀ, ਕੋਈ ਜਿਹੜਾ ਹੈਗਾ ਇਹਦੇ ਘਰ ਦੀ ਕੁਰਕੀ ਨਹੀਂ ਕਰ ਸਕਦੀ।
ਪ੍ਰਧਾਨ ਜੀ, ਐਂ ਦੱਸੋ ਵੀ ਜਦੋਂ ਆਪਾਂ ਕੋਈ ਵੀ ਬੀਮਾ ਹੁੰਦਾ, ਚਾਹੇ ਆਪਾਂ ਗੱਡੀ ਲੈਂਦੇ ਹਾਂ, ਟਰੈਕਟਰ ਲੈਂਦੇ ਹਾਂ, ਚਾਹੇ ਮਕਾਨ ਤੇ ਲੋਨ ਲੈਂਦੇ ਹਾਂ, ਉਹਦੇ ਇੱਕ ਬੀਮਾ ਹੁੰਦਾ, ਬੀਮਾ ਕਰਦੀ ਆ ਬੈਂਕ ਕਰਦੀ ਆ ਵੀ ਜੇ ਕੱਲ੍ਹ ਨੂੰ ਬੰਦੇ ਦੇ ਕੋਈ ਸੱਟ ਪੇਟ ਵੱਜ ਜਾਂਦੀ ਹੈ, ਨਕਾਰਾ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ, ਕਿ ਉਹ ਬੀਮਾ ਜਿਹੜਾ ਲੋਨ ਹੈ ਉਹ ਮਾਫ ਹੋ ਜਾਂਦਾ। ਪਰ ਜੇ ਗੱਲ ਹੁਣ ਇੱਥੇ ਕਰੀਏ, ਜਿਹੜਾ ਮਾਲਕ ਸੀ, ਭਰਨ ਵਾਲਾ ਸੀ, ਕਮਾਈ ਜਿਹਤੋਂ ਆਉਂਦੀ ਸੀ, ਇਨਕਮ ਆਉਂਦੀ ਸੀ, ਉਹ ਤਾਂ ਇਹਨਾਂ ਦੀ ਖਤਮ ਹੀ ਹੋ ਗਈ, ਉਹ ਤਾਂ ਖੜ੍ਹ ਹੀ ਗਈ, ਉਹਦਾ ਬੰਦਾ ਹੀ ਫਰਾਰ ਹੋ ਗਿਆ, ਪਤਾ ਨਹੀਂ ਕਿੱਧਰ ਗਿਆ। ਫਿਰ ਲੋਨ ਭਰਨ ਕਿੱਥੋਂ? ਇਹਨਾਂ ਦੇ ਵੀ ਉਸੇ ਪਾਲਿਸੀ ਦੇ ਵਿੱਚ ਆਉਣਾ ਚਾਹੀਦਾ।
ਹਾਂਜੀ, ਇਹਨਾਂ
ਇਹ ਵੀ ਉਸੇ ਪਾਲਿਸੀ ਦੇ ਵਿੱਚ ਹੀ ਆਉਣਾ ਚਾਹੀਦਾ। ਉਹ ਬੰਦਾ ਤਾਂ ਹੁਣ ਗਾਇਬ ਹੀ ਹੈ ਜਿਹਨੇ ਭਰਨਾ ਸੀ।
ਉਹੀ ਉਹੀ ਗੱਲ ਆ ਨਾ ਜੀ, ਜੇ ਹੁਣ ਇਹ ਆਪਣੇ ਇਹਨੇ ਗਰੀਬ ਇਹਨੇ ਆਪਣੇ ਮਜ਼ਦੂਰ ਭਰਾ ਨੇ ਆਪਣੇ ਕਰਜ਼ਾ ਲਿਆ ਸੀ, ਇਹ ਫਰਾਰ ਹੋ ਗਿਆ। ਜੇ ਵਿਜੇ ਮਾਲੀਆ ਵਰਗੇ ਨੌ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਕੇ ਉਹ ਦੁਬਈ ਦੇ ਵਿੱਚ ਬੈਠੇ ਆ, ਸ਼ਰੇਆਮ ਉੱਥੇ ਆਪਣੇ ਆਪ ਦੇ ਕਾਰੋਬਾਰ ਕਰੀ ਬੈਠੇ ਆ, ਉਹ ਨੌ ਹਜ਼ਾਰ ਕਰੋੜ ਵਾਸਤੇ ਤਾਂ ਕਾਨੂੰਨ ਅਲੱਗ ਹੈ ਤੇ ਗਰੀਬ ਮਜ਼ਦੂਰ ਵਾਸਤੇ ਇਹਦੇ ਵਾਸਤੇ ਕਾਨੂੰਨ ਅਲੱਗ ਹੈ। ਇਹ ਇੰਡੀਆ ਦੇ ਵਿੱਚ ਜਿਹੜਾ ਹੈਗਾ ਇਹ ਇਹ ਜਿਹੜਾ ਹੈਗਾ ਸਮਝ ਨਹੀਂ ਲੱਗ ਰਹੀ ਵੀ ਜਿਹੜਾ ਹੈਗਾ ਪੂੰਜੀਪਤੀਆਂ ਵਾਸਤੇ ਕਾਨੂੰਨ ਹੋਰ ਤੇ ਗਰੀਬਾਂ ਵਾਸਤੇ ਕਾਨੂੰਨ ਹੋਰ। ਜਦੋਂ ਮੰਨ ਕੇ ਚਲੋ ਵਿਜੇ ਮਾਲੀਆ ਦਾ ਸਾਰਾ ਲੋਨ ਮਾਫ ਕਰਤਾ ਤੇ ਇਸ ਮਜ਼ਦੂਰ ਦਾ ਕਿਉਂ ਨਹੀਂ ਕੀਤਾ ਜਾ ਸਕਦਾ? ਹੈ ਤਾਂ ਇਹ ਵੀ ਇਨਸਾਨ ਹੀ ਹੈ, ਹੈ ਤਾਂ ਇਹ ਵੀ ਇੰਡੀਆ ਦੇ ਵਿੱਚ ਹੀ ਹੈ। ਇਹ ਜਿਹੜਾ ਹੈਗਾ ਪੂੰਜੀਪਤੀਆਂ ਵਾਸਤੇ ਜਿਹੜਾ ਹੈਗਾ ਰੂਲ ਅਸੂਲ ਹੋਰ ਹੈ ਤੇ ਗਰੀਬ ਕਿਸਾਨ ਮਜ਼ਦੂਰ ਵਾਸਤੇ ਰੂਲ ਅਸੂਲ ਹੈ। ਜਿਹੜਾ ਇਹ ਜਿਹੜਾ ਹੈਗਾ ਧੱਕਾ ਇਹ ਸਰਕਾਰ ਦਾ, ਇਹ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਜਿਹੜੀ ਇਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਇਸ ਘਰ ਨੂੰ ਤਾਲਾ ਨਹੀਂ ਲੱਗਣ ਦੇਵਾਂਗੇ। ਇਸ ਜਿਹੜੇ ਹੈਗੇ ਆ ਜਿਹੜੇ ਕਿ ਛੋਟੇ ਬੱਚਿਆਂ ਨੂੰ ਤੇ ਬਜ਼ੁਰਗ ਮਾਤਾ ਨੂੰ ਘਰ ਤੋਂ ਬੇਘਰ ਨਹੀਂ ਹੋਣ ਦੇਵਾਂਗੇ। ਜਿੰਨਾ ਸਾਨੂੰ ਲੋੜ ਪਈ ਅਸੀਂ ਇਹਨਾਂ ਦੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤੇ ਜਿਵੇਂ ਤੁਸੀਂ ਗੱਲ ਕੀਤੀ ਵੀ ਜਿਹੜਾ ਹੈਗਾ ਇਹਦਾ ਵੀ
ਕਮਾਈ ਵਾਲਾ ਬੰਦਾ ਸੀ, ਹਾਂ, ਉਹ ਤਾਂ ਚਲਾ ਗਿਆ, ਕਾਰਵਾਈ ਉਹ ਤੇ ਹੋਣੀ, ਉਹ ਲੱਭ ਲੈਣ ਉਹਨੂੰ।
ਕਮਾਈ ਵਾਲਾ ਬੰਦਾ ਚਲਾ, ਉਹ ਉਹੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਵੀ ਜੇ ਵਿਜੇ ਮਾਲੀਆ ਵਰਗਿਆਂ ਨੂੰ ਨਹੀਂ ਲੱਭ ਸਕਦੇ ਤੇ ਫਿਰ ਇਹ ਇਹਨੂੰ ਇਹਦੇ ਇਸ ਇਸ ਗਰੀਬ ਪਰਿਵਾਰ ਤੇ ਕਿਉਂ ਇੰਨਾ ਜ਼ੋਰ ਲੱਗਿਆ ਦੇ ਰਿਹਾ?
ਹਾਂ,
ਇਹ ਸਰਕਾਰਾਂ ਦੀ ਜੋ ਹੈਗੀ ਆ ਤਾਣਾ ਬਾਣਾ ਸਾਰਾ ਇਹ ਗਰੀਬ ਕਿਸਾਨ ਤੇ ਮਜ਼ਦੂਰ ਨੂੰ ਦਬਾਉਣ ਤੇ ਹੋਇਆ ਹੈ। ਆਪਦੇ ਪੂੰਜੀਪਤੀਆਂ ਨੂੰ ਜਿਹੜਾ ਹੈਗਾ ਉਹ ਸਾਰਿਆਂ ਨੂੰ ਉਹਨਾਂ ਨੂੰ ਗੱਫੇ ਦੇ ਰਹੇ ਆ। ਇਹ ਜਿਹੜਾ ਹੈਗਾ ਧੱਕਾ ਇਹ ਆਪਾਂ ਨੂੰ ਨਹੀਂ ਬਰਦਾਸ਼ਤ ਹੁੰਦਾ ਤੇ ਨਾ ਹੀ ਇਹ ਜਿਹੜੀ ਕਿ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹ ਬਰਦਾਸ਼ਤ ਨਹੀਂ ਕਰੂਗੀ ਤੇ ਅਸੀਂ ਕਿਸੇ ਗਰੀਬ ਜਾਂ ਮਜ਼ਦੂਰ ਦੁਕਾਨਦਾਰ ਨੂੰ ਘਰ ਤੋਂ ਬੇਘਰ ਨਹੀਂ ਹੋਣ ਦੇਵਾਂਗੇ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ। ਇਹ ਕਹਿੰਦੇ ਆ ਵੀ ਜਿਹੜੇ ਗਰੀਬ ਪਰਿਵਾਰ ਦੇ ਨਾਲ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ, ਤਾਲਾ ਨਹੀਂ ਲੱਗਣ ਦੇਵਾਂਗੇ। ਮਾਤਾ ਦਾ ਵੀ ਕਹਿਣਾ ਕਿ ਮੈਂ ਇਸ ਨੂੰ ਬੜੇ ਪਿਆਰ ਦੇ ਨਾਲ, ਮਿਹਨਤ ਦੇ ਨਾਲ ਬਣਾਇਆ, ਛੇ ਮਰਲੇ ਸੀ, ਮੇਰੇ ਘਰ ਦਾ ਥਾਂ ਸੀ, ਮੈਂ ਅੰਦਰ ਬੈਠੂੰਗੀ, ਜਿਹਨੇ ਜਿੰਦਰਾ ਲਾਉਣਾ ਲਾ ਦੇ, ਜਿਹਨੇ ਮੇਰੇ ਭੈਣ ਭਰਾ ਨੇ ਆ ਕੇ ਇਹ ਖੋਲ੍ਹਣਾ ਖੋਲ੍ਹ ਦੇਣਗੇ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਕਿਵੇਂ ਦੱਸਿਓ ਤੁਸੀਂ ਕਿ ਜਿਹੜੇ ਇਹ ਪਰਿਵਾਰ ਦੇ ਨਾਲ ਧੱਕਾ ਹੋ ਰਿਹਾ ਤੁਹਾਨੂੰ ਕਿਵੇਂ ਲੱਗਦਾ। ਫਿਰ ਨਵੀਂ ਵੀਡੀਓ ਦੇ ਨਾਲ ਜਲਦ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।